ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਸੁਰਿੰਦਰਾ ਟਾਵਰ ਵਿਖੇ ਮੌਜੂਦ ਹੈ, ਜਿੱਥੇ ਹਮੇਸ਼ਾ ਚਹਿਲ ਪਹਿਲ ਰਹਿੰਦੀ ਹੈ। ਲੇਕਿਨ ਖਾਸ ਗੱਲ ਇਹ ਹੈ ਕਿ ਨਵਾਂ ਸ਼ਹਿਰ ਦੀ ਹਿਸਟਰੀ ਵਿੱਚ ਇੱਕ ਨਵਾਂ ਚੈਪਟਰ ਲਿਖਿਆ ਜਾ ਰਿਹਾ ਹੈ। ਉਹ ਚੈਪਟਰ ਹੈ ਜੀ V W Mart ਦਾ, ਕਿਉਂਕਿ ਇਹ ਜਿਹੜਾ ਮਾਰਟ ਹੈ ਇਹ ਤਿੰਨ ਸੌ ਪੈਂਹਠ ਦਿਨ ਚੌਵੀ ਘੰਟੇ ਖੁੱਲ੍ਹਾ ਰਹੇਗਾ, ਚਾਹੇ ਸੂਰਜ ਦੀ ਤਪਸ਼ ਬਹੁਤ ਜ਼ਿਆਦਾ ਹੋਵੇ, ਚਾਹੇ ਬਰਸਾਤ ਬਹੁਤ ਤੇਜ਼ ਹੋਵੇ, ਚਾਹੇ ਤਾਰੇ ਦੀ ਟਿਮਟਿਮਾਹਟ ਹੋਵੇ, ਇਹ ਜਿਹੜਾ ਮਾਲ ਹੈ ਇਹ ਹਮੇਸ਼ਾ ਖੁੱਲ੍ਹਾ ਰਹੇਗਾ। ਪ੍ਰੋਡਕਟ ਕੋਈ ਵੀ ਨਹੀਂ ਛੱਡਿਆ ਤੁਸੀਂ, ਚਾਹੇ ਸਵੇਰੇ ਉੱਠ ਕੇ ਪੂਜਾ ਕਰਨੀ ਆ, ਅਗਰਬੱਤੀ ਹੈ, ਧੂਫ ਹੈ। ਔਰ ਇੱਧਰ ਤੁਸੀਂ ਮੈਨੂੰ ਜਿਹੜਾ ਪੈਂਪਲੇਟ ਦਿੱਤਾ, ਇਹਦੇ ਤੇ ਵੀ ਬਹੁਤ ਸਾਰੇ ਪ੍ਰੋਡਕਟਸ ਆ। ਕਹਿੰਦੇ ਕਿ ਸੱਤ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ offer ਚਲੀ ਜਾਂਦੀ ਆ,
ਹਾਂਜੀ ਸਰ, ਪੰਜਾਹ ਪਰਸੈਂਟ ਤੱਕ ਨਹੀਂ, ਅਪ ਟੂ ਪਝੱਤਰ ਪਰਸੈਂਟ ਤੱਕ offer ਚਲੀ ਜਾਂਦੀ ਹੈ।
ਪਝੱਤਰ ਪਰਸੈਂਟ ਤੱਕ ਵੀ ਚਲੇ ਜਾਂਦੀ ਹੈ।
ਹਾਂਜੀ ਸਰ।
ਇਹ ਜਿਹੜੀ ਤੁਸੀਂ ਆਫਰਸ ਲਗਾਈਆਂ ਹੋਈਆਂ ਆ, ਕਿ ਇਹ ਫੈਸਟੀਵਲ ਸੀਜ਼ਨ ਕਰਕੇ ਹੁਣ ਜਿਹੜੀਆਂ ਆਫਰਸ ਲਗਾਈਆਂ ਕਿ ਥਰੂ ਆਊਟ ਦਾ ਈਅਰ ਚੱਲਦੀਆਂ ਰਹਿੰਦੀਆਂ?
ਹਾਂਜੀ ਸਰ, ਇਹ ਸਾਰਾ ਸਾਲ ਚੱਲਦੀਆਂ ਰਹਿੰਦੀਆਂ ਤੇ ਫੈਸਟੀਵਲ ਸੀਜ਼ਨ ਤੇ ਜਿਹੜੀਆਂ ਅਲੱਗ offer ਆਉਂਦੀਆਂ ਆ, ਉਹ ਥੋੜ੍ਹੀਆਂ ਸਪੈਸ਼ਲ ਆਫਰਸ ਹੁੰਦੀਆਂ।
ਥੋੜੀ ਧਮਾਕਾ ਹੋ ਜਾਂਦਾ।
ਹਾਂਜੀ
ਗੱਲ ਇਹ ਹੈ ਕਿ ਜੋ ਇਹਨਾਂ ਦੇ ਪ੍ਰਾਈਸ ਹੈ ਇੱਥੇ ਟੀ ਦੇ ਅਤੇ ਕਾਫੀ ਦੇ ਬਹੁਤ ਹੀ ਜੈਨੂਅਨ ਹੈ। ਸਿਰਫ ਉੱਨੀ ਰੁਪਏ 'ਚ ਚਾਹ ਸ਼ੁਰੂ ਹੋ ਜਾਂਦੀ ਹੈ ਤੇ ਉਨੱਤੀ ਰੁਪਏ 'ਚ ਕਾਫੀ। ਮੈਮ, ਮੈਨੂੰ ਲੱਗਦਾ ਕਿ ਜਿਹੜੇ ਸਟੂਡੈਂਟਸ ਆ ਉਹਨਾਂ ਦਾ ਫੇਵਰੇਟ ਸਪੌਟ ਬਣ ਜਾਣਾ ਹੈ।
ਹਾਂਜੀ ਬਿਲਕੁਲ, ਆਪਣਾ ਨੂੰ ਆਪਾਂ ਨੂੰ ਪਤਾ ਵੇ ਆਈਲੈਟ ਸੈਂਟਰ ਵਗੈਰਾ ਨੇੜੇ ਆ, ਸੋ ਕਈ ਵੇਲੇ ਹੁੰਦਾ ਆਪਾਂ ਨਹੀਂ ਲੈ ਕੇ ਆ ਸਕਦੇ ਕੋਈ ਲੰਚ ਵਗੈਰਾ ਵੀ, ਅਫੋਰਡੇਬਲ ਪ੍ਰਾਈਸਿਸ 'ਚ ਜਿਹੜਾ ਸਾਨੂੰ ਸਾਰਾ ਕੈਫੇ ਦਾ ਆਪਣਾ।
ਹੂੰ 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 ਜੋ ਆਫਰਸ ਲਗਾਈਆਂ ਜਾਂਦੀਆਂ ਨਾ, ਜਿਵੇਂ buy one get one free ਜਾਂ buy two get one free ਜਾਂ buy one get two free, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਐਕਸਪਾਇਰੀ ਡੇਟ ਹੁੰਦੀ ਆ ਉਹ ਨੇੜੇ ਹੁੰਦੀ ਆ।
ਹਾਂਜੀ ਹਾਂਜੀ।
ਕਿਤੇ ਤੁਸੀਂ ਤਾਂ ਨਹੀਂ ਇਹਦੇ ਦਾ ਝੋਲ ਕਰਦੇ?
ਨਹੀਂ ਸਰ, ਪਹਿਲਾਂ ਹੀ ਅਸੀਂ ਐਕਸਪਾਇਰੀ ਜਿਹੜੀ ਆ ਹਰੇਕ ਇਕੱਲੇ ਇਕੱਲੇ ਪੀਸ ਦੀ ਜਿਹੜੀ ਆ ਚੈੱਕ ਕਰਕੇ ਹੀ ਲਗਾਈ ਹੋਈ ਆ।
ਹੂੰ
ਐਕਸਪਾਇਰੀ ਵਾਲਾ ਜਿਹੜਾ ਆ ਆਪਾਂ ਨਹੀਂ ਵੇਚ ਸਕਦੇ ਹੈਗੇ।
ਅੱਛਾ, ਐਕਸਪਾਇਰੀ ਵਾਲਾ ਜਿਹੜਾ ਨਜ਼ਦੀਕ ਐਕਸਪਾਇਰੀ ਉਹ ਨਹੀਂ ਰੱਖਦੇ, ਇਸ ਗੱਲ ਦੀ ਗਾਰੰਟੀ ਹੈ।
ਹਾਂਜੀ, ਨਹੀਂ ਹਾਂਜੀ ਸਰ।
ਸਕੂਲ ਕੱਪੜੇ ਆ ਬੱਚਿਆਂ ਦੇ, ਇਹ ਇੱਕ ਸੌ ਨੜਿਨਵੇਂ ਰੁਪਏ 'ਚ ਹੀ ਕਿਵੇਂ ਸ਼ੁਰੂਆਤ ਕੀਤੀ? ਜਿੱਥੋਂ ਮੈਨੂਫੈਕਚਰ ਕਰਾਇਆ ਉਹਨੂੰ ਇਮੋਸ਼ਨਲ ਤਾਂ ਨਹੀਂ ਕਰ ਦਿੱਤਾ?
ਨਹੀਂ ਨਹੀਂ ਜੀ, ਸਾਡਾ ਕੰਸੈਪਟ ਹੀ ਇਹ ਆ ਕਿ ਸਾਡੇ ਨੜਿਨਵੇਂ ਰੁਪਏ ਤੋਂ ਸ਼ੁਰੂ ਆ ਅਤੇ ਹਜੇ ਸਿਰਫ ਲਾਂਚਿੰਗ ਹੀ ਆ।
ਹੂੰ ਹੂੰ
ਸਾਡਾ ਪਹਿਲਾ ਸਟੋਰ ਆ ਜਿੱਥੇ ਅਸੀਂ ਨਵਾਂਸ਼ਹਿਰ ਦੇ ਵਿੱਚ ਆਪਣਾ ਫੈਸ਼ਨ ਦਾ, ਅਪੈਰਲ ਦਾ ਲਾਂਚ ਕੀਤਾ ਆ ਅਤੇ ਟ੍ਰਿਪਲ ਨਾਈਨ ਤੋਂ ਅੰਦਰ ਹੀ ਆ ਸਾਰੇ ਕੱਪੜੇ।
ਹੂੰ ਹਜ਼ਾਰ ਤੋਂ ਥੱਲੇ ਥੱਲੇ, ਮਤਲਬ ਨੜਿਨਵੇਂ ਰੁਪਏ ਤੋਂ ਸ਼ੁਰੂ ਹੋ ਕੇ ਇੱਕ ਸੌ ਦੇ ਨੋਟ ਤੋਂ ਲੈ ਕੇ ਦੋ ਪੰਜ ਸੌ ਦੇ ਨੋਟ ਤੱਕ ਗੱਲ ਨਿਬੜ ਜਾਂਦੀ।
ਹਾਂਜੀ। ਹਾਂਜੀ। ਹਾਂਜੀ।
ਯੂਨੀਕ ਚੀਜ਼ ਮੈਨੂੰ ਪਤਾ ਲੱਗੀ ਸੀ, ਕਹਿੰਦੇ ਕਿ ਜੇ ਇੱਕ ਹਜ਼ਾਰ ਦੀ ਸ਼ਾਪਿੰਗ ਕਰਦੇ ਆ ਤਾਂ ਸੱਤ ਰੁਪਏ 'ਚ ਪੈਕਟ ਮਿਲੇਗਾ।
ਹਾਂਜੀ। ਹਾਂਜੀ ਸਰ, ਕਿੱਲੋ ਜਿਹੜੀ ਚੀਨੀ ਤੁਹਾਨੂੰ ਸੱਤ ਰੁਪਏ ਦੀ ਮਿਲੇਗੀ ਜੇ ਤੁਸੀਂ ਇੱਕ ਹਜ਼ਾਰ ਦੀ ਸ਼ੋਪਿੰਗ ਕਰਦੇ ਆ। ਸਾਰਾ ਕੁਛ ਅਵੇਲੇਬਲ ਹੋਏਗਾ।
ਹੂੰ
ਬਰਗਰ ਵੀ ਜਿਹੜੇ ਆਪਾਂ ਕੋਲ ਤੀਹ ਰੁਪਏ ਤੋਂ ਸ਼ੁਰੂ ਆ ਅਤੇ pizza ਆ ਚਾ ਹਾਂਜੀ, pizza ਜਿਹੜਾ ਹੈ ਚਾਲੀ ਰੁਪਏ ਤੋਂ ਸ਼ੁਰੂ।
ਰੇਹੜੀ ਨਾਲੋਂ ਵੀ ਸਸਤੇ ਕਰ। ਅੱਛਾ ਜੀ,
ਆਪਣੇ ਕੋਟ ਸੈਟਸ ਆ ਜਾਂਦੇ ਜੋ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟਰੈਂਡਿੰਗ 'ਚ ਆ।
ਬਹੁਤ ਸ਼ਾਨਦਾਰ ਹੈ।
ਹਜ਼ਾਰ ਰੁਪਏ ਦੇ ਵਿੱਚ ਬਿਲਕੁਲ ਤੁਹਾਨੂੰ ਐਮਬਰੋਇਡਡ ਜਿਹੜਾ ਆ ਪੀਸ ਤੁਹਾਨੂੰ ਮਿਲਣਾ ਆ। ਹੁਣ ਆਹ ਜੇ ਸ਼ੋਰਟ ਕੁਰਤੀਜ਼ ਆ, ਸਿਰਫ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ੋਰਟ ਕੁਰਤੀਜ਼ ਮਿਲ ਰਹੀਆਂ, ਜੋ ਕਿ ਕਿਤੇ ਵੀ ਨਹੀਂ ਮਿਲਣੀਆਂ ਤੁਹਾਨੂੰ।
ਹੂੰ ਲੋਕਲ ਤੁਹਾਨੂੰ ਕਿਤੇ ਨਹੀਂ ਮਿਲਣਾ, ਲੁਧਿਆਣੇ ਹੀ ਜਾਣਾ ਪੈਣਾ ਤੇਲ ਖਰਚ ਕੇ।
ਪਿਓਰ ਕੋਟਨ ਆ। ਹਾਂਜੀ। ਹਾਂਜੀ। ਹੋਰ ਇੱਕ ਚੀਜ਼ ਸਾਡੇ ਕੋਲ ਜਿਹੜੀਆਂ ਦੋ ਲੀਟਰ ਵਾਲੀਆਂ ਜਿਹੜੀਆਂ ਕੋਲਡ ਡਰਿੰਕਸ ਆ, ਚਾਹੇ ਕੋਕਾ ਕੋਲਾ ਆ, ਫੈਂਟਾ ਆ, ਲਿਮਕਾ ਆ, ਕੁਛ ਵੀ ਆ, ਨੜਿਨਵੇਂ ਵਾਲੀ ਬੋਟਲ ਸਿਰਫ ਤੁਹਾਨੂੰ ਪਝੱਤਰ ਰੁਪਏ ਦੇ ਵਿੱਚ ਮਿਲ ਰਹੀ ਆ। ਅਤੇ ਨਮਕੀਨ ਆ ਜਾਂਦੇ ਆ। ਉਸ ਤੋਂ ਬਾਅਦ ਸਾਨੂੰ ਬਾਏ ਵਨ ਗੈਟ ਵਨ ਜਿਹੜੇ ਆ, ਕੋਈ ਵੀ ਨਮਕੀਨ ਤੁਸੀਂ ਲੈਣਾ ਹੈ, ਬਾਏ ਵਨ ਗੈਟ ਵਨ 'ਚ ਨਮਕੀਨ ਮਿਲ।
ਇੱਧਰ ਆਪਾਂ ਦਿਖਾ ਦਈਏ ਮੈਡਮ,
ਇਸ ਤੋਂ ਬਾਅਦ ਸਾਡੇ ਆ ਮਕੇਨਸ ਆ ਜਾਂਦੇ ਆ।
ਆ ਆ ਵੀ ਦੱਸ ਦਿਓ।
ਮਕੇਨਸ ਆ ਜਾਂਦੇ, ਇਹਦੇ ਵਿੱਚ ਤੁਹਾਨੂੰ ਵੈਰਾਈਟੀ ਸਾਰੀ ਮਿਲ ਜਾਏਗੀ, ਫਰਾਈਜ਼ ਵਗੈਰਾ, ਪੋਟੈਟੋ ਬਾਈਟਸ, ਸਭ ਕੁਝ ਮਿਲ ਜਾਏਗਾ।
ਬੜੀ ਫੈਸ਼ਨੇਬਲ ਟੀ-ਸ਼ਰਟ ਆ, ਮੈਨੂੰ ਅੱਛੀ ਲੱਗੀ ਆ। ਆਹ ਹੋ ਗਈ, ਤੁਸੀਂ ਆਹ ਵੈਰਾਈਟੀ ਦੇਖ ਸਕਦੇ ਹੋ, ਬਹੁਤ ਸਾਰੀ ਇਹਨਾਂ ਕੋਲ ਵੈਰਾਈਟੀ ਅਵੇਲੇਬਲ ਹੈਗੀ ਹੈ। ਤੁਸੀਂ ਆ ਕੇ ਇੱਥੇ ਜ਼ਿਆਦਾ ਜਦੋਂ ਟੱਚ ਐਂਡ ਫੀਲ ਕਰੋਗੇ, ਤੁਹਾਨੂੰ ਉਦੋਂ ਪਤਾ ਲੱਗੇਗਾ ਕਿ ਜੋ ਮੈਂ ਕਹਿ ਰਿਹਾ ਉਹ ਸਹੀ ਹੈ ਕਿ ਨਹੀਂ।
ਬਿਲਕੁਲ।
ਬਾਕੀ ਕਾਲਰ ਟੀ-ਸ਼ਰਟਸ ਵੀ ਆ ਵਿਜੇ, ਦਿਖਾ ਦੇ ਮੈਨੂੰ, ਥੋੜਾ ਐਕਸਪਲੇਨ ਕਰ ਦਿਓ।
ਕਾਲਰ ਟੀ-ਸ਼ਰਟਸ ਆ ਜਾਣਗੀਆਂ, ਬਿਲਕੁਲ ਅਫੋਰਡੇਬਲ ਰੇਟਸ 'ਚ ਹੀ ਆਏ।
ਹੂੰ ਤਾਂ ਪੰਦਰਾਂ ਤਰੀਕ ਨੂੰ pizza ਫ੍ਰੀ ਦੇ ਰਹੇ ਆ ਕਿ ਕੁਝ ਵੀ ਆਰਡਰ ਕਰਦੀ ਸਾਰਾ ਕੁਝ ਫ੍ਰੀ ਆ?
ਹਾਂਜੀ ਸਰ। ਸਰ, pizza ਫ੍ਰੀ ਹੈ, ਕਿਸੇ ਵੀ ਕਸਟਮਰ ਨੂੰ ਆਪਾਂ ਜਿਹੜਾ pizza ਫ੍ਰੀ ਹੈ। ਹਾਂਜੀ।
ਤਾਂ ਠੀਕ ਆ, ਜਿਹੜਾ ਆਏਗਾ pizza ਫ੍ਰੀ ਪਾਏਗਾ, ਜਿਹੜਾ ਨਹੀਂ ਆਏਗਾ ਉਹ ਪਛਤਾਏਗਾ, ਕਿਉਂਕਿ ਤੁਹਾਡੇ ਵਾਲਟ ਨੇ ਇੱਕ ਰੁਪਿਆ ਨਹੀਂ ਖਰਚਣਾ। ਤੁਸੀਂ ਇੱਥੇ ਆਣਾ, ਕੈਫੇਟੇਰੀਆ ਚ ਆਣਾ, pizza ਆਰਡਰ ਕਰਨਾ ਹੈ, ਤੁਹਾਨੂੰ pizza ਫ੍ਰੀ ਮਿਲਣਾ। ਤਾਂ ਪੰਦਰਾਂ ਅਗਸਤ ਦਾ ਤੁਸੀਂ ਪੂਰਾ ਬੈਨੀਫਿਟ ਲੈ ਸਕਦੇ ਹੋ। ਇੰਡੀਪੈਂਡੈਂਸ ਡੇ ਹੈ, ਲੇਕਿਨ ਇਹ ਤੁਹਾਡੇ ਨਾਲ ਸੈਲੀਬ੍ਰੇਟ ਕਰਨਗੇ। ਕਹਿੰਦੇ ਕਿ ਨਵਾਂਸ਼ਹਿਰ ਬੰਗਾ ਰੋਡ ਤੇ V W ਇੱਕ ਨਵਾਂ ਮਾਰਟ ਖੁੱਲ੍ਹਾ ਹੈ, ਜਿਸ ਦੀ ਘਰ ਘਰ ਹੋ ਰਹੀ ਹੈ ਗੱਲਬਾਤ। ਦੋਸਤੋ, ਕਿ ਨਵਾਂਸ਼ਹਿਰ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੈ ਕਿ ਕੋਈ ਮਾਰਟ ਚੌਵੀ ਘੰਟੇ ਖੁੱਲ੍ਹਾ ਰਹੇਗਾ, ਚਾਹੇ ਦਿਨ ਹੋਵੇ ਚਾਹੇ ਰਾਤ। ਦੋਸਤੋ, ਕਹਿੰਦੇ ਕਿ ਸੱਤ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਇੱਥੇ ਤੁਹਾਨੂੰ ਡਿਸਕਾਊਂਟ ਮਿਲੇਗਾ। ਲੋਕ ਇਸ ਗੱਲ ਦੀ ਦੇ ਰਹੇ ਨੇ ਦਾਤ ਦੋਸਤੋ ਕਿ ਇੱਕੋ ਛੱਤ ਥੱਲੇ ਤੁਹਾਨੂੰ ਗਰੋਸਰੀ ਵੀ ਮਿਲੇਗੀ, ਫੈਸ਼ਨੇਬਲ clothes ਵੀ ਮਿਲਣਗੇ, ਤੁਹਾਨੂੰ ਕੈਫੇਟੇਰੀਆ ਵੀ ਮਿਲੇਗਾ। ਕੀ ਇਹ ਘੱਟ ਹੈ ਸੌਗਾਤ? ਦੋਸਤੋ, ਲੋਕ ਕਹਿੰਦੇ ਨੇ ਕਿ ਸੱਚੀਓ ਸਾਡੇ ਫਾਇਦੇ ਹੋਣੇ ਨੇ। ਇਹ ਕਹਿੰਦੇ ਆ ਕਿ ਤੁਹਾਡੇ ਫਾਇਦੇ ਬਹੁਤ ਸਾਰੇ ਕਰਨੇ ਆ। ਇਹ ਤਾਂ ਹਾਲੇ ਆਫਰਾਂ ਦੀ ਹੈ ਸ਼ੁਰੂਆਤ ਦੋਸਤੋ, ਇਹ ਤਾਂ ਹਾਲੇ ਆਫਰਾਂ ਦੀ ਹੈ ਸ਼ੁਰੂਆਤ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਊਗਾ। ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਸੁਰਿੰਦਰਾ ਟਾਵਰ ਵਿਖੇ ਮੌਜੂਦ ਹੈ, ਜਿੱਥੇ ਹਮੇਸ਼ਾ ਚਹਿਲ ਪਹਿਲ ਰਹਿੰਦੀ ਹੈ। ਲੇਕਿਨ ਖਾਸ ਗੱਲ ਇਹ ਹੈ ਕਿ ਨਵਾਂਸ਼ਹਿਰ ਦੀ ਹਿਸਟਰੀ ਵਿੱਚ ਇੱਕ ਨਵਾਂ ਚੈਪਟਰ ਲਿਖਿਆ ਜਾ ਰਿਹਾ ਹੈ। ਉਹ ਚੈਪਟਰ ਹੈ ਜੀ V W Mart ਦਾ, ਕਿਉਂਕਿ ਇਹ ਜਿਹੜਾ ਮਾਰਟ ਹੈ ਇਹ ਤਿੰਨ ਸੌ ਪੈਂਹਠ ਦਿਨ ਚੌਵੀ ਘੰਟੇ ਖੁੱਲ੍ਹਾ ਰਹੇਗਾ, ਚਾਹੇ ਸੂਰਜ ਦੀ ਤਪਸ਼ ਬਹੁਤ ਜ਼ਿਆਦਾ ਹੋਵੇ, ਚਾਹੇ ਬਰਸਾਤ ਬਹੁਤ ਤੇਜ਼ ਹੋਵੇ, ਚਾਹੇ ਤਾਰੇ ਦੀ ਟਿਮਟਿਮਾਹਟ ਹੋਵੇ, ਇਹ ਜਿਹੜਾ ਮਾਲ ਹੈ ਇਹ ਹਮੇਸ਼ਾ ਖੁੱਲ੍ਹਾ ਰਹੇਗਾ ਤਿੰਨ ਸੌ ਪੈਂਹਠ ਦਿਨ, ਚੌਵੀ ਘੰਟੇ, ਹਫ਼ਤੇ ਦੇ ਸੱਤੇ ਦਿਨ। ਔਰ ਖਾਸ ਗੱਲ ਇਸ ਮਾਲ ਦੀ ਇਹ ਹੈ ਜਿਹੜੀ ਸਾਡੇ ਤੱਕ ਪਹੁੰਚੀ ਆ ਕਿ ਸੱਤ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਤੁਹਾਨੂੰ ਡਿਸਕਾਊਂਟ ਦੇਣਗੇ। ਇੱਕੋ ਛੱਤ ਦੇ ਥੱਲੇ ਤੁਹਾਨੂੰ ਫੈਸ਼ਨੇਬਲ clothes ਵੀ ਮਿਲਣਗੇ, ਇੱਕੋ ਛੱਤ ਦੇ ਥੱਲੇ ਤੁਹਾਨੂੰ ਗਰੋਸਰੀ ਦੀ ਬਹੁਤ ਸਾਰੀਆਂ ਆਈਟਮਸ ਮਿਲਣਗੀਆਂ। ਈਵਨ ਮੈਂ ਇਹ ਕਹਿ ਸਕਦਾ ਕਿ ਘਰ ਦਾ ਕੱਲਾ ਕੱਲਾ ਸਮਾਨ ਤੁਹਾਨੂੰ ਇੱਥੋਂ ਮਿਲਣਾ, ਔਰ ਹਰ ਇੱਕ ਕਮੋਡਿਟੀ ਤੇ ਹਰ ਇੱਕ ਪ੍ਰੋਡਕਟ ਦੇ ਉੱਤੇ ਇਹ ਦੱਸ ਰਹੇ ਕਿ ਇਹਨਾਂ ਨੇ ਵਾਜਬ ਡਿਸਕਾਊਂਟ ਲਗਾਇਆ ਹੋਇਆ। ਨਾਲ ਦੀ ਨਾਲ ਕੈਫੇਟੇਰੀਆ ਵੀ ਹੈ ਜਿੱਥੇ ਪ੍ਰਾਈਸ ਬਹੁਤ ਜੈਨੂਅਨ ਹੈ। ਤਾਂ ਇੱਕ ਵਾਰੀ ਆਪਾਂ ਅੰਦਰ ਚੱਲਦੇ ਹਾਂ, ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਮਾਰਟ ਆ ਬਹੁਤ ਪਾਕਟ ਫਰੈਂਡਲੀ ਆ। ਤੁਹਾਨੂੰ ਅੰਦਰ ਦੇ ਸਾਰੇ ਨਜ਼ਾਰੇ ਦਿਖਾਉਂਦੇ ਆ, ਅੰਦਰਲੇ ਸਾਰੇ ਵਿਊ ਦਿਖਾਉਂਦੇ ਆ। ਕਹਿੰਦੇ ਕਿ ਇਹ ਜਿਹੜਾ ਮਾਰਟ ਆ ਇਹ ਇੰਨਾ ਕੁ ਕਿਫਾਇਤੀ ਆ ਕਿ ਤੁਹਾਡਾ ਜਿਹੜਾ ਵਾਲਟ ਹੈ ਉਹ ਸਦਾ ਖੁਸ਼ ਰਹੇਗਾ। ਕਿਵੇਂ ਖੁਸ਼ ਰਹੇਗਾ, ਅੰਦਰ ਚੱਲ ਕੇ ਦੇਖਦੇ। Let's go inside.
ਤਾਂ ਸਾਥੀਓ, V W Mart ਦੇ ਅੰਦਰ ਅਸੀਂ ਐਂਟਰ ਕਰ ਚੁੱਕੇ ਹਾਂ। ਸਾਡੇ ਨਾਲ ਸਿਮਰਨ ਜੀ ਬਣੇ ਹੋਏ ਆ। ਪਹਿਲਾਂ ਇਹਨਾਂ ਦਾ ਸਵਾਗਤ ਕਰਦੇ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਮੈਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ V W Mart ਵਿੱਚ ਸਵਾਗਤ ਹੈ।
ਜੀ ਜੀ ਸਿਮਰਨ, ਪਹਿਲੀ ਗੱਲ ਤਾਂ ਮੁਬਾਰਕ ਹੈ, ਪਹਿਲਾ ਹੀ ਦਿਨ ਹੈ ਔਰ ਬਹੁਤ ਸਾਰਾ ਮੈਂ ਲੋਕਾਂ 'ਚ ਉਤਸ਼ਾਹ ਦੇਖ ਪਾ ਰਿਹਾ, ਇੱਥੇ ਪਹੁੰਚ ਰਿਹਾ ਔਰ ਦੇਖੋ ਵੀਡੀਓਜ਼ ਵੀ ਬਣਾ ਰਹੇ ਆ, ਵੀਡੀਓ ਬਣਾ ਬਣਾ ਕੇ ਵੀ ਸੈਂਡ ਕਰ ਰਹੇ ਆ। ਅੱਛਾ, ਦੂਜੀ ਗੱਲ, ਇੰਟਰਨੈਸ਼ਨਲ ਮਹਿਸੂਸ ਹੋ ਰਿਹਾ ਕਿ ਇੰਟਰਨੈਸ਼ਨਲ ਸਟੈਂਡਰਡਸ ਤੁਸੀਂ ਜਿਹੜੇ ਮੇਨਟੇਨ ਕੀਤੇ ਹੋਏ ਆ।
ਹਾਂਜੀ।
ਪ੍ਰੋਡਕਟਸ ਬਹੁਤ ਸਾਰੇ ਆ, ਗਰੋਸਰੀ ਦੇ ਪ੍ਰੋਡਕਟਸ ਕਹਿ ਲਈਏ, ਹੋਰ ਜਿਹੜੇ ਐਸੈਂਸ਼ੀਅਲ ਗੁੱਡਸ ਆ, ਇਨਵੈਂਟਰੀ ਬਹੁਤ ਸਾਰੀ ਆ, ਇਹਨੂੰ ਮੈਨੇਜ ਕਿਵੇਂ ਕਰਦੇ ਹੋ?
ਹਾਂਜੀ ਸਰ, ਸਾਡਾ ਹਫਤੇ ਤੋਂ ਹਫਤੇ ਜਿਹੜੀ ਇਨਵੈਂਟਰੀ ਹੁੰਦੀ ਰਹਿੰਦੀ ਆ, ਕਾਫੀ ਸਾਡੇ ਕੋਲ ਸਟਾਫ ਹੈਗਾ ਹੈ ਜੋ ਮੈਨੇਜਮੈਂਟ ਹੁੰਦੀ ਰਹਿੰਦੀ ਹੈ ਅਤੇ ਸਿਸਟਮ 'ਚ ਆਟੋਮੈਟਿਕਲੀ ਸਾਰਾ ਫਿਰ।
ਹੂੰ ਸੌਫਟਵੇਅਰ ਅਜਿਹੇ ਆ।
ਹਾਂਜੀ।
ਅੱਛਾ, ਮੈਂ ਦੇਖ ਪਾ ਰਿਹਾ ਪ੍ਰੋਡਕਟ ਕੋਈ ਵੀ ਨਹੀਂ ਛੱਡਿਆ ਤੁਸੀਂ, ਚਾਹੇ ਸਵੇਰੇ ਉੱਠ ਕੇ ਪੂਜਾ ਕਰਨੀ ਆ, ਅਗਰਬੱਤੀ ਹੈ, ਧੂਫ ਹੈ, ਔਰ ਇੱਧਰ ਤੁਸੀਂ ਮੈਨੂੰ ਜਿਹੜਾ ਪੈਂਪਲੇਟ ਦਿੱਤਾ, ਇਹਦੇ ਤੇ ਵੀ ਬਹੁਤ ਸਾਰੇ ਪ੍ਰੋਡਕਟਸ ਆ। ਕਹਿੰਦੇ ਕਿ ਸੱਤ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ offer ਚਲੀ ਜਾਂਦੀ ਆ,
ਹਾਂਜੀ ਸਰ, ਪੰਜਾਹ ਪਰਸੈਂਟ ਤੱਕ ਨਹੀਂ, ਅਪ ਟੂ ਪਝੱਤਰ ਪਰਸੈਂਟ ਤੱਕ offer ਚਲੀ ਜਾਂਦੀ ਹੈ।
ਪਝੱਤਰ ਪਰਸੈਂਟ ਤੱਕ ਵੀ ਚਲੇ ਜਾਂਦੀ ਹੈ।
ਹਾਂਜੀ ਸਰ।
ਇਹ ਜਿਹੜੀ ਤੁਸੀਂ ਆਫਰਸ ਲਗਾਈਆਂ ਹੋਈਆਂ ਆ, ਕਿ ਇਹ ਫੈਸਟੀਵਲ ਸੀਜ਼ਨ ਕਰਕੇ ਹੁਣ ਜਿਹੜੀਆਂ ਆਫਰਸ ਲਗਾਈਆਂ ਕਿ ਥਰੂ ਆਊਟ ਦਾ ਈਅਰ ਚੱਲਦੀਆਂ ਰਹਿੰਦੀਆਂ?
ਹਾਂਜੀ ਸਰ, ਇਹ ਸਾਰਾ ਸਾਲ ਚੱਲਦੀਆਂ ਰਹਿੰਦੀਆਂ ਅਤੇ ਫੈਸਟੀਵਲ ਸੀਜ਼ਨ 'ਤੇ ਜਿਹੜੀਆਂ ਅਲੱਗ offer ਆਉਂਦੀਆਂ ਆ, ਉਹ ਥੋੜ੍ਹੀਆਂ ਸਪੈਸ਼ਲ ਆਫਰਸ ਹੁੰਦੀਆਂ।
ਥੋੜੀ ਧਮਾਕਾ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ, ਮੈਂ ਆ ਪੈਂਪਲੇਟ ਤਾਂ ਫੜਿਆ, ਇੱਥੇ ਲਿਖਿਆ ਜੀ ਕਿ ਜਿਹੜੇ ਸ਼ੈਂਪੂਜ਼ ਨੇ buy one get one free, Dove shampoo ਤੇ ਵੀ offer ਹੈ,
ਹਾਂਜੀ। ਹਾਂਜੀ। ਹਾਂਜੀ ਸਰ, ਡਵ ਸ਼ੈਂਪੂ 'ਤੇ ਵੀ ਆਫ ਹਾਂਜੀ ਸਰ, ਡਵ ਸ਼ੈਂਪੂ 'ਤੇ ਵੀ offer ਹੈਗੀ, ਬਾਏ ਵਨ ਗੈਟ ਵਨ।
ਮੈਂ ਨਜ਼ਰ ਆ ਰਿਹਾ ਇੱਥੇ, ਮਤਲਬ ਇੱਕ ਦਾ ਬਿੱਲ ਦੂਜਾ ਥ੍ਰਿਲ।
ਹਾਂਜੀ ਸਰ।
ਅੱਛਾ, ਉਧਰ ਮੈਂ ਦੇਖ ਪਾ ਰਿਹਾ ਕਿ buy two get one free, ਜਿਹੜਾ ਇਹ ਇਹ ਜਿਹੜਾ ਸਰਫ ਵਗੈਰਾ ਮਿਲ ਰਿਹਾ, ਇੱਥੇ offer ਅਲੱਗ ਹੋ ਗਈ, ਉਧਰ ਬਾਏ ਵਨ ਗੈਟ ਵਨ, ਇੱਧਰ ਬਾਏ ਟੂ ਗੈਟ ਵਨ।
ਹਾਂਜੀ। ਹਾਂਜੀ sir, buy two get one, ਤੁਸੀਂ ਦੋ ਲਓਗੇ, ਇੱਕ ਤੁਹਾਨੂੰ ਫ੍ਰੀ ਮਿਲੇਗਾ।
ਇੱਧਰਲੇ ਪਾਸੇ ਕਿਹੜੀ? ਠੀਕ ਹੈ, ਦੋ ਦਾ ਬਿੱਲ ਇੱਕ ਦਾ ਥ੍ਰਿਲ, ਇੱਕ ਦਾ ਥ੍ਰਿਲ ਦੇਣਾ ਦੇਣਾ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਆਪਾਂ ਇੱਕ ਵਾਰੀ ਪ੍ਰੋਡਕਟਸ ਨੂੰ ਨਜ਼ਰ ਮਾਰਦੇ ਚੱਲੀਏ, ਆ ਜਾਓ।
ਹਾਂਜੀ।
ਸ਼ੈਂਪੂ ਤਾਂ ਆਪਾਂ ਦੇਖ ਲਿਆ ਜੀ, ਭੈਣਾਂ ਦੀ ਡਿਮਾਂਡ ਹੁੰਦੀ ਆ, ਬਾਕੀ ਐਸੈਂਸ਼ੀਅਲ ਗੁੱਡ ਮੈਂ ਦੇਖ ਪਾ ਰਿਹਾ ਸਾਰੇ ਅਵੇਲੇਬਲ ਹੈ ਤਕਰੀਬਨ।
ਹਾਂਜੀ। ਹਾਂਜੀ ਸਰ, ਸਾਡੇ ਕੋਲ ਸਾਰੀਆਂ ਚੀਜ਼ਾਂ ਅਵੇਲੇਬਲ ਹੈਗੀਆਂ ਆ, ਜਿਹੜੀਆਂ ਆਪਣੀਆਂ ਰੋਜ਼ਮੱਰਾ ਦੀਆਂ ਦੈਨਿਕ ਜਿਹੜੀਆਂ ਚੀਜ਼ਾਂ ਆ, ਰੋਜ਼ ਆਪਾਂ ਯੂਜ਼ ਕਰਦੇ ਹਾਂ ਆਪਣੀ ਲਾਈਫ ਦੇ ਵਿੱਚ, ਉਹ ਸਾਡੇ ਕੋਲ ਸਾਰੀਆਂ ਚੀਜ਼ਾਂ ਅਵੇਲੇਬਲ ਆ।
ਹੂੰ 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 ਡੇਲੀ ਰੂਟੀਨ 'ਚ ਜਿਹੜੀਆਂ ਯੂਜ਼ ਹੁੰਦੀਆਂ।
ਹਾਂਜੀ। ਹਾਂਜੀ।
ਅੱਛਾ, ਜੇ ਪ੍ਰਾਈਸ ਦੀ ਗੱਲ ਕਰੀਏ, ਮੈਂ ਵੈਸੇ ਪੜ੍ਹ ਪਾ ਰਿਹਾ, ਹੁਣ ਸਿੰਗਲ ਸਿੰਗਲ ਪ੍ਰੋਡਕਟ ਦਾ ਅਸੀਂ ਪ੍ਰਾਈਸ ਨਹੀਂ ਦਿਖਾ ਪਾਵਾਂਗੇ ਕਿਉਂਕਿ ਇਨਵੈਂਟਰੀ ਬਹੁਤ ਵੱਡੀ ਆ, ਮਾਲ ਸੂਚੀ ਬਹੁਤ ਜ਼ਿਆਦਾ।
ਹਾਂਜੀ ਸਰ।
ਪ੍ਰਾਈਸ ਦਾ ਜੇ ਕੰਪੈਰੀਜ਼ਨ ਕਰ ਲੈਣ ਸ਼ਹਿਰ ਨਾਲ, ਬਾਕੀ ਮਾਲਸ ਨਾਲ, ਤਾਂ ਕੀ ਇਹ ਸਾਰਿਆਂ ਦਾ ਘੱਟ ਹੈ?
ਸਰ, ਬਾਕੀ ਮੋਲਸ ਨਾਲ ਤੁਸੀਂ ਕੰਪੈਰੀਜ਼ਨ ਕਰੋਗੇ ਤਾਂ ਸਾਡੇ ਜਿਹੜੇ ਮੋਲ ਦਾ ਆ, ਉਹ ਪ੍ਰਾਈਸ ਘੱਟ ਹੀ ਤੁਹਾਨੂੰ ਮਿਲੂਗਾ।
ਹੂੰ ਇਹਦਾ ਪ੍ਰਾਈਸ ਬਾਕੀ ਨਾਲੋਂ ਘੱਟ ਹੈ ਜੇ ਕੰਪੈਰੀਜ਼ਨ ਕਰ ਲੈਣ।
ਹਾਂਜੀ। ਹਾਂਜੀ। ਹਾਂਜੀ ਸਰ।
ਅੱਛਾ, ਇੱਕ ਸਵਾਲ ਬਹੁਤ ਜ਼ਰੂਰੀ ਹੁੰਦਾ ਜਦੋਂ ਆਫਰਸ ਲਗਾਈਆਂ ਜਾਂਦੀਆਂ ਨਾ, ਜਿਵੇਂ buy one get one free ਜਾਂ ਬਾਏ ਟੂ ਗੈਟ ਵਨ ਫ੍ਰੀ ਜਾਂ buy one get two free, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਐਕਸਪਾਇਰੀ ਡੇਟ ਹੁੰਦੀ ਆ ਉਹ ਨੇੜੇ ਹੁੰਦੀ ਆ।
ਹਾਂਜੀ। ਹਾਂਜੀ।
ਕਿਤੇ ਤੁਸੀਂ ਤਾਂ ਨਹੀਂ ਇਹਦੇ ਦਾ ਝੋਲ ਕਰਦੇ?
ਨਹੀਂ ਸਰ, ਪਹਿਲਾਂ ਹੀ ਅਸੀਂ ਐਕਸਪਾਇਰੀ ਜਿਹੜੀ ਆ ਹਰੇਕ ਇਕੱਲੇ ਇਕੱਲੇ ਪੀਸ ਦੀ ਜਿਹੜੀ ਆ ਚੈੱਕ ਕਰਕੇ ਹੀ ਲਗਾਈ ਹੋਈ ਆ।
ਹੂੰ
ਐਕਸਪਾਇਰੀ ਵਾਲਾ ਜਿਹੜਾ ਆ ਆਪਾਂ ਨਹੀਂ ਵੇਚ ਸਕਦੇ ਹੈਗੇ ਆ।
ਅੱਛਾ, ਐਕਸਪਾਇਰੀ ਵਾਲਾ ਜਿਹੜਾ ਨਜ਼ਦੀਕ ਐਕਸਪਾਇਰੀ ਉਹ ਨਹੀਂ ਰੱਖਦੇ, ਇਸ ਗੱਲ ਦੀ ਗਾਰੰਟੀ ਹੈ।
ਹਾਂਜੀ, ਨਹੀਂ ਰੱਖਦੇ। ਹਾਂਜੀ ਸਰ।
ਠੀਕ ਹੈ ਜੀ। ਆ ਮਤਲਬ ਕਿਚਨ ਦਾ ਸਾਰਾ ਸਮਾਨ ਵੀ ਅਵੇਲੇਬਲ ਹੈ।
ਹਾਂਜੀ ਸਰ, ਮਸਾਲੇ ਵਗੈਰਾ ਤੁਹਾਨੂੰ ਸਭ ਕੁਝ, ਤੇਲ, ਬੇਸਣ, ਦਾਲਾਂ ਸਭ ਕੁਝ ਮਿਲੂਗਾ।
ਅੱਛਾ, ਖਾਸ ਗੱਲ ਇਹ ਹਾਈਜੀਨ ਬਹੁਤ ਹੈ, ਸਾਫ ਸੁਥਰਾ ਬਹੁਤ ਹੈ।
ਹਾਂਜੀ ਸਰ।
ਮੈਂ ਤਾਂ ਹੀ ਕਿਹਾ ਸੀ ਇੰਟਰਨੈਸ਼ਨਲ ਸਟੈਂਡਰਡ ਮੇਨਟੇਨ ਕੀਤਾ।
ਉਸ ਤੋਂ ਵੀ ਜਿਹੜਾ ਅੱਗੇ ਆ ਕਿ ਚੌਵੀ ਸੱਤ ਆਪਣਾ ਸਟੋਰ ਆ। ਜਿੱਦਾਂ ਕਈ ਵੇਲੇ ਆਪਾਂ ਨੂੰ ਰਾਤ ਵੇਲੇ ਵੀ ਕੋਈ ਚੀਜ਼ ਦੀ ਲੋੜ ਪੈਂਦੀ, ਸਾਨੂੰ ਕੋਈ ਦੁਕਾਨਾਂ ਵਗੈਰਾ ਜਾਂ ਮਾਲ ਕੋਈ ਵੀ ਸਾਨੂੰ ਓਪਨ ਨਹੀਂ ਮਿਲਦਾ ਹੈਗਾ।
ਅੱਠ ਵਜੇ ਸ਼ਹਿਰ ਬੰਦ ਹੋ ਜਾਂਦਾ ਆਪਣਾ, ਅੱਠ ਵਜੇ ਸ਼ਹਿਰ ਬੰਦ ਹੋ ਜਾਂਦਾ, ਨੌ ਵਜੇ ਤੱਕ ਮਾਲ ਬੰਦ ਹੋਣੇ ਸ਼ੁਰੂ ਹੋ ਜਾਂਦੇ ਆ, ਤਾਂ ਆਪਣਾ ਚੌਵੀ ਘੰਟੇ ਖੁੱਲ੍ਹਾ ਰਹੂਗਾ, ਇਹੀ ਯੂ ਐਸ ਪੀ ਹੈ।
ਹਾਂਜੀ ਸਰ। ਤੇ ਹਾਂਜੀ, ਚੌਵੀ ਘੰਟੇ ਓਪਨ ਆ ਸਰ। ਹਾਂਜੀ।
ਅੱਛਾ, ਤੇ ਚੌਵੀ ਘੰਟੇ ਸਟਾਫ ਵੀ ਰਹੇਗਾ ਕਿ ਬੰਦੇ ਨੇ ਆਪ ਹੀ ਆਉਣਾ ਤੇ ਆਪ ਹੀ ਬਿੱਲ ਕਰਾ ਕੇ ਚੱਲ ਜਾਣਾ?
ਨਹੀਂ ਸਰ, ਸਟਾਫ ਵੀ ਅਵੇਲੇਬਲ ਹੋਏਗਾ, ਸ਼ਿਫਟ ਵਾਈਜ਼ ਹੈਗਾ ਆਪਣੇ।
ਹੈਲਪ ਲਈ। ਠੀਕ ਹੈ। ਆਹ ਇੱਕ ਯੂਨੀਕ ਚੀਜ਼ ਮੈਨੂੰ ਪਤਾ ਲੱਗੀ ਸੀ, ਕਹਿੰਦੇ ਕਿ ਜੇ ਇੱਕ ਹਜ਼ਾਰ ਦੀ ਸ਼ਾਪਿੰਗ ਕਰਦੇ ਆ ਤਾਂ ਸੱਤ ਰੁਪਏ 'ਚ ਪੈਕਟ ਮਿਲੇਗਾ।
ਹਾਂਜੀ। ਹਾਂਜੀ ਸਰ, ਕਿੱਲੋ ਜਿਹੜੀ ਚੀਨੀ ਤੁਹਾਨੂੰ ਸੱਤ ਰੁਪਏ ਦੀ ਮਿਲੇਗੀ ਜੇ ਤੁਸੀਂ ਇੱਕ ਹਜ਼ਾਰ ਦੀ ਸ਼ਾਪਿੰਗ ਕਰਦੇ ਆ।
ਅੱਛਾ, ਕੁਆਲਿਟੀ ਦੀ ਗੱਲ ਕਰੀਏ ਪ੍ਰੋਡਕਟਸ ਦੀ, ਕੁਆਲਿਟੀ ਨੂੰ ਕਿਵੇਂ ਤੁਸੀਂ ਚੈੱਕ ਆਊਟ ਕਰਦੇ ਹੋ?
ਕੁਆਲਿਟੀ ਸਰ ਤੁਹਾਨੂੰ ਬ੍ਰਾਂਡ ਵਾਈਜ਼ ਤੁਹਾਨੂੰ ਆਪ ਨੂੰ ਵੀ ਪਤਾ, ਇਹ ਸਾਰੀ ਜਿਹੜੀਆਂ ਚੀਜ਼ਾਂ ਆ ਕੁਆਲਿਟੀ ਵਾਈਜ਼ ਵਧੀਆ ਆ ਕਿ ਇਹ ਚੀਜ਼ਾਂ ਤੁਹਾਨੂੰ ਪਤਾ ਕੁਛ ਚੀਜ਼ਾਂ ਹੈਗੀਆਂ ਆਮ ਨਹੀਂ, ਲੋਕਲ ਨਹੀਂ ਆ ਕੋਈ ਵੀ ਬ੍ਰਾਂਡ, ਇੰਪੋਰਟਡ ਵੀ ਹੈਗੀਆਂ ਸਾਡੇ ਕੋਲ ਚੀਜ਼ਾਂ।
ਹੂੰ ਆਮ ਨਹੀਂ ਹੈ। ਹੂੰ ਡਰਾਈ ਫਰੂਟਸ ਮੈਂ ਦੇਖ ਪਾ ਰਿਹਾ, ਔਰ ਮੈਮ ਨੇ ਗੱਲ ਜਿਹੜੀ ਕਹੀ ਹੈ ਉਹ ਇੱਥੇ ਜਦ ਪਹੁੰਚਦੇ ਆ ਤੁਹਾਡੀ ਅੱਖਾਂ ਦੇ ਥਰੂ ਤੁਹਾਡੇ ਬ੍ਰੇਨ ਨੂੰ ਮੈਸੇਜ ਆਉਂਦਾ ਕਿ ਲੋਕਲ ਬ੍ਰਾਂਡ ਕੋਈ ਹੈ ਹੀ ਨਹੀਂ, ਕੋਈ ਦੇਸੀ ਜਿਹੀ ਚੀਜ਼ ਨਹੀਂ ਹੈਗੀ, ਜੋ ਵੀ ਹੈ ਆਥੈਂਟਿਕ ਹੈ।
ਹਾਂਜੀ। ਹਾਂਜੀ। ਹਾਂਜੀ ਸਰ। ਹਾਂਜੀ।
ਜਿਵੇਂ ਹਲਦੀਰਾਮ ਦੇਖ ਪਾ ਰਹੇ ਹੋ ਤੁਸੀਂ, ਇੱਧਰ ਦੇ ਨਾਲ ਦੀ ਨਾਲ ਤੁਸੀਂ ਨੈਸਲੇ ਦੇ ਪ੍ਰੋਡਕਟਸ ਦੇਖ ਪਾ ਰਹੇ ਹੋ, ਕਰੈਕ ਜੈਕ ਹੈ, ਮਤਲਬ ਉਹ ਬ੍ਰਾਂਡ ਨੇ ਜਿਹੜੇ ਤੁਹਾਡਾ ਆਲਰੇਡੀ ਦਿਲ ਜਿੱਤ ਚੁੱਕੇ ਆ।
ਹਾਂਜੀ ਸਰ।
ਜੇ ਅੱਜ ਕੱਲ੍ਹ ਮੈਡਮ ਆ ਮਖਾਣੇ ਬੜੇ ਡਿਮਾਂਡ ਵਿੱਚ ਹੈ, ਜਿਨ੍ਹਾਂ ਨੇ weight reduce ਕਰਨਾ ਜਾਂ ਖੁਦ ਨੂੰ ਐਕਟਿਵ ਰੱਖਣਾ, ਈਵਨਿੰਗ 'ਚ ਲੋਕ ਲੈਂਦੇ ਆ, ਇਹ ਵੀ ਅੱਛੀ ਕੁਆਲਿਟੀ ਦੇ ਮੈਂ ਇੱਥੇ ਦੇਖ ਪਾ ਰਿਹਾ ਹੈਗੇ ਆ।
ਹਾਂਜੀ ਸਰ। ਹਾਂਜੀ ਸਰ।
ਇਹਦੇ ਪ੍ਰਾਈਸ ਦੀ ਗੱਲ ਕਰੀਏ, ਬਾਕੀਆਂ ਨਾਲੋਂ ਜੇ ਕੰਪੇਅਰ ਕਰੀਏ ਘੱਟ ਹੋਵੇਗਾ ਕਿ ਵੱਧ ਹੋਵੇਗਾ?
ਸਰ ਬਿਲਕੁਲ ਸਰ, ਸਾਡੇ ਕੋਲ ਬਾਕੀਆਂ ਨਾਲੋਂ ਘੱਟ ਰੇਟ 'ਤੇ ਹੀ ਮਿਲੇਗਾ ਤੁਹਾਨੂੰ ਤੇ ਬਿਲਕੁਲ।
ਚਾਹੇ ਕਿਚਨ ਦਾ ਸਮਾਨ ਹੋਵੇ, ਚਾਹੇ ਤੁਹਾਡੇ ਘਰ ਦੇ ਐਸੈਂਸ਼ੀਅਲ ਗੁੱਡਸ ਹੋਣ, ਉਹ ਸਾਰੇ ਹੀ ਜਿਹੜੇ ਆ ਘੱਟ ਰੇਟਾਂ ਤੇ ਆ।
ਹਾਂਜੀ। ਹਾਂਜੀ, ਬਿਲਕੁਲ ਘੱਟ ਰੇਟਾਂ 'ਤੇ ਮਿਲੇਗਾ।
ਅੱਛਾ, ਬਿਲਿੰਗ ਵੇਲੇ ਤਾਂ ਨਹੀਂ ਦਿੱਕਤ ਆਉਂਦੀ?
ਨਹੀਂ ਨਹੀਂ ਸਰ, ਬਿਲਿੰਗ ਵੇਲੇ ਦਿੱਕਤ ਨਹੀਂ ਆਉਂਦੀ, ਬਿ- ਬਿਲਕੁਲ ਫਾਸਟ ਸਿਸਟਮ ਆ ਸਾਡਾ, ਸੋਫਟਵੇਅਰ ਫਾਸਟ ਆ, ਸਟਾਫ ਅਵੇਲੇਬਲ ਹੁੰਦਾ ਹੈ ਆਪਣੇ ਕੋਲ ਕਾਫੀ ਆਪਰੇਸ਼ਨ ਹੈਗੇ ਆ।
ਹੂੰ ਬੜੀ ਜਗ੍ਹਾ ਅਸੀਂ ਦੇਖਦੇ ਅੱਧਾ ਅੱਧਾ ਘੰਟਾ ਦਾ ਬ੍ਰੇਕ ਲੱਗ ਜਾਂਦੀ ਬਿੱਲ ਕਰਾਉਣ ਨੂੰ।
ਨਹੀਂ ਨਹੀਂ ਸਰ, ਇੱਦਾਂ ਨਹੀਂ ਹੈ। ਆਪਣਾ ਜਿਹੜਾ ਅਪੈਰਲ ਦਾ ਵੀ ਹੈਗਾ, ਕੈਫੇ ਦਾ ਵੀ ਹੈਗਾ ਤੇ ਸਾਰੇ ਦੇ ਅਲੱਗ-ਅਲੱਗ ਬਿੱਲ ਹੁੰਦੇ ਆ।
ਹੂੰ ਡਰਿੰਕਸ ਦਾ ਸੈਕਸ਼ਨ ਦੇਖੀਏ ਵੀ ਤੁਸੀਂ ਅੱਡ ਅੱਡ ਬਣਾਏ ਹੋਏ ਆ, ਐਕਸਪਲੇਨ ਕਰ ਦਿਓ ਜਰਾ।
ਹਾਂਜੀ। ਹਾਂਜੀ ਸਰ। ਸਾਡੇ ਕੋਲ ਕੋਲਡ ਡਰਿੰਕਸ ਆ ਜਾਣੀਆਂ ਆ, ਠੀਕ ਹੈ, ਡੇਅਰੀ ਪ੍ਰੋਡਕਟਸ ਵੀ ਆ ਜਾਣਗੇ, ਕੁਛ ਆ ਡਰਿੰਕਸ ਆ ਜਾਣਗੀਆਂ ਜੋ ਕਿ ਇੰਪੋਰਟਡ ਡਰਿੰਕਸ ਹੈਗੀਆਂ, ਤੁਹਾਨੂੰ ਜੋ ਵੱਡੇ ਸ਼ਹਿਰਾਂ 'ਚ ਚੰਡੀਗੜ੍ਹ, ਦਿੱਲੀ ਮਿਲਦੇ ਆ, ਹੈ ਨਾ, ਤੇ ਇਹ ਸਾਨੂੰ ਹੁਣ ਸਾਨੂੰ ਇੱਥੇ ਹੀ ਅਵੇਲੇਬਲ ਮਿਲ ਰਹੇ ਆ ਤੇ ਘੱਟ ਪ੍ਰਾਈਸਿਸ 'ਚ ਮਿਲ ਰਹੇ ਆ।
ਇੰਪੋਰਟਡ ਡਰਿੰਕਸ ਵੀ। ਠੀਕ ਹੈ ਜੀ। ਆਟਾ ਵੀ ਆ ਗਿਆ।
ਹਾਂਜੀ ਸਰ, ਇਹ ਵੀ ਸਾਨੂੰ ਆਸ਼ੀਰਵਾਦ ਆਟਾ ਘੱਟ ਪ੍ਰਾਈਸਿਸ 'ਤੇ ਮਿਲ ਰਿਹਾ, ਤੁਸੀਂ ਬਾਕੀਆਂ ਨਾਲ ਕੰਪੇਅਰ ਕਰਕੇ ਭਾਵੇਂ ਦੇਖ ਸਕਦੇ ਆ।
ਠੀਕ ਹੈ ਜੀ। ਹੋਰ ਵੀ ਬਹੁਤ ਸਾਰੇ ਬ੍ਰਾਂਡ ਹੈ। ਸ਼ੂਗਰ ਆ ਗਈ, ਸ਼ੂਗਰ ਵੱਡੀ ਵੱਡੀ ਤੁਸੀਂ ਮਾਤਰਾ ਚ ਲੈਣੀ ਹੈ ਤੁਹਾਨੂੰ ਸ਼ੂਗਰ ਵੀ ਮਿਲ ਜਾਏਗੀ।
ਹਾਂਜੀ, ਧਾਮ ਪਿਓਰ ਹੈ।
ਇਹਦੇ ਨਾਲ ਦੀ ਨਾਲ ਤੁਸੀਂ ਜਿਵੇਂ ਐਸੈਂਸ਼ੀਅਲ ਗੁੱਡਸ ਹੈਗੇ ਆ, ਰਾਈਸ ਵੀ ਆ, ਹਰ ਤਰ੍ਹਾਂ ਦਾ ਬ੍ਰਾਂਡ ਹੈਗਾ
ਹਰ ਤਰ੍ਹਾਂ ਦਾ ਬ੍ਰੈਂਡ ਆ, ਹਰ ਤਰ੍ਹਾਂ ਦਾ ਉਹ ਹੈਗਾ ਆ।
ਜੀ। ਇਹਨਾਂ ਤੇ ਵੀ ਡਿਸਕਾਊਂਟ ਚੱਲ ਰਿਹਾ, ਆਫਰਸ ਚੱਲ ਰਹੀਆਂ।
ਜੋ ਵੀ। ਹਾਂਜੀ ਸਰ, ਇਹਨਾਂ 'ਤੇ ਵੀ ਡਿਸਕਾਊਂਟ ਚੱਲ ਰਿਹਾ ਇਹਨਾਂ 'ਤੇ ਵੀ।
ਠੀਕ ਹੈ ਜੀ। ਇੱਧਰ ਬਾਕੀ ਆਪਾਂ ਦੇਖ ਪਾ ਰਹੇ ਹਾਂ ਕਿ ਸਾਰੇ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਇੱਥੇ ਹੈਗੇ ਆ, ਇਹਨਾਂ ਨੇ ਅਵੇਲੇਬਲ ਕਰਾਏ ਹੋਏ ਆ। ਇਹ ਕਹਿੰਦੇ ਕਿ ਕਰੋਕਰੀ ਵੀ ਹੈ ਇੱਧਰ ਨਾ
ਹਾਂਜੀ, ਇਸ 'ਤੇ ਸਾਨੂੰ ਸਾਨੂੰ ਕਰੋਕਰੀ ਵੀ ਹੈਗੀ ਹੈ, ਸਟੇਸ਼ਨਰੀ ਵੀ ਮਿਲ ਜਾਏਗੀ, ਜੋ ਵੀ ਆਪਣੀਆਂ ਅਸੈਂਸ਼ੀਅਲਸ ਚੀਜ਼ ਹੈਗੀਆਂ ਉਹ ਵੀ ਹੈਗੀਆਂ।
ਜੀ। ਹੂੰ ਜੋ ਜੋ ਵਰਤੋਂ 'ਚ ਚੀਜ਼ਾਂ ਆਉਂਦੀਆਂ, ਸਾਰੀਆਂ ਤੁਹਾਨੂੰ ਇੱਥੇ ਮਿਲਣਗੀਆਂ। ਇਹਨਾਂ ਦਾ ਕਹਿਣਾ ਕਿ ਹੁਣ ਤਾਂ ਅਸੀਂ ਜਿਹੜੀ offer ਜਿਹੜੀ ਚਲਾਈ ਆ, ਉਹ ਚੱਲਦੀ ਪਈ ਹੈ, ਪਰ ਜਦੋਂ ਇੱਕਦਮ ਸਿਖਰ ਆ ਜਾਂਦੀ ਫੈਸਟੀਵਲ ਤੇ, ਫਿਰ ਹੋਰ ਵੱਡੀਆਂ ਆਫਰਾਂ ਚੱਲਦੀਆਂ।
ਹਾਂਜੀ ਸਰ, ਹੋਰ ਧਮਾਕਾ ਆਫਰਸ ਜਿਹੜੀਆਂ ਆਈ ਜਾਣੀਆਂ।
ਮਤਲਬ offer ਜਿਹੜੀਆਂ ਚੱਲਦੀਆਂ, ਉਹ ਸਾਰਾ ਸਾਲ ਚੱਲਦੀਆਂ, ਪਰ ਜਦੋਂ ਫੈਸਟੀਵਲ ਦਾ ਪੀਕ ਟਾਈਮ ਆ ਜਾਂਦਾ, ਫਿਰ ਧਮਾਕਾ ਹੁੰਦਾ।
ਹਾਂਜੀ।
ਅੱਛਾ, ਕਸਟਮਰ ਨੂੰ ਸੈਟੀਸਫਾਈ ਕਰਕੇ ਭੇਜਦੇ, ਨਾਰਾਜ਼ ਤਾਂ ਨਹੀਂ ਹੁੰਦੇ?
ਨਹੀਂ ਨਹੀਂ ਸਰ, ਬਿਲਕੁਲ ਆਪਣੀ ਕਸਟਮਰ ਸਰਵਿਸ ਵਧੀਆ ਆ, ਬਿਲਕੁਲ ਉਹਨਾਂ ਦਾ ਸੈਟਿਸਫਾਈ ਕਰੀਦਾ ਆ।
ਹੂੰ ਖੁਸ਼ ਹੋ ਕੇ ਜਾਣਗੇ।
ਹਾਂਜੀ ਹਾਂਜੀ।
ਮੰਨ ਲਓ ਕਿਤੇ ਰਾਤ ਨੂੰ ਦਸ ਵਜੇ ਦਿਲ ਕਰਦਾ ਕਿ ਉਹ ਸਮਾਨ ਤਾਂ ਮੁੱਕ ਗਿਆ, ਅਸੀਂ ਤਾਂ ਕਿ
ਨਹੀਂ ਨਹੀਂ ਸਰ, ਇੱਦਾਂ ਨਹੀਂ ਹੈ, ਸਟੋਕ ਆਪਣਾ ਅਪ ਟੂ ਡੇਟ ਹੁੰਦਾ ਰਹਿੰਦਾ, ਸਟੋਕ ਆਉਂਦਾ ਰਹਿੰਦਾ, ਕੁਛ ਖਤਮ ਨਹੀਂ ਹੋਏਗਾ।
ਨਹੀਂ ਨਹੀਂ ਮੰਨ ਲਓ ਮੈਂ ਮੈਂ ਗੱਲ ਕਰ ਰਿਹਾ ਨਾ, ਕੋਈ ਹਸਬੈਂਡ ਵਾਈਫ ਕੋਈ ਫੈਮਿਲੀ 'ਚ ਬੈਠੇ ਆ, ਦਸ ਵੱਜ ਗਏ, ਚੇਤਾ ਹੈ ਕਿ ਕਿਚਨ 'ਚ ਤਾਂ ਕਾਫੀ ਸਾਰਾ ਸਮਾਨ ਮੁੱਕਿਆ ਹੋਇਆ, ਹੁਣ ਕਿਸੇ ਹੋਰ ਮਾਲ 'ਚ ਜਾਣਾ ਤਾਂ ਬੰਦ ਹੋ ਗਏ, ਫਿਰ ਇਹ ਖੁੱਲ੍ਹਾ ਮਿਲੇਗਾ,
ਹਾਂਜੀ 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 ਸਰ, ਇਹ ਆਪਣੀ ਜਿਹੜੀ ਆ ਮੇਨ ਜਿਹੜੀ ਚੀਜ਼ ਇਹੀ ਆਪਣੀ ਇਹੀ ਹੈ ਕਿ ਟਵੰਟੀ ਫੋਰ ਸੈਵਨ ਜਿਹੜਾ ਆ ਆਪਣਾ ਸਟੋਰ ਖੁੱਲ੍ਹਾ ਆ।
ਇਹ ਸਟੋਰ ਖੁੱਲ੍ਹਾ।
ਹਾਂਜੀ।
ਦੋ ਚੀਜ਼ਾਂ ਖਾਸ ਨੇ, ਇੱਕ ਤਾਂ ਚੌਵੀ ਸੱਤ ਖੁੱਲ੍ਹਾ, ਦੂਜੀ ਗੱਲ ਤੁਹਾਨੂੰ ਭੁੱਖ ਲੱਗ ਜਾਂਦੀ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੋਂ ਬਾਅਦ, ਯਾਰ ਦਿਲ ਕਰਦਾ ਕੌਫੀ ਪੀਣੀ ਆ, ਫਿਰ ਦਿਲ ਕਰਦਾ ਕਿ ਨਹੀਂ pizza ਖਾ ਲਈਏ ਜਾਂ ਫਰੈਂਚ ਫਰਾਈ ਖਾ ਲਈਏ, ਕਿਸੇ ਵੀ ਚੀਜ਼ ਦੀ ਕ੍ਰੇਵਿੰਗ ਹੁੰਦੀ ਆ, ਤਾਂ ਤੁਹਾਡਾ ਕੈਫੇਟੇਰੀਆ ਵੀ ਹੈ ਨਾ।
ਹਾਂਜੀ। ਹਾਂਜੀ।
ਇੱਕ ਵਾਰ ਇੱਧਰ ਚੱਲੀਏ। ਸਾਥੀਓ, ਆਏ ਤਾਂ ਆਪਾਂ ਕੈਫੇਟੇਰੀਆ ਏਰੀਆ ਵਿੱਚ ਸੀਗੇ, ਲੇਕਿਨ ਇੱਥੇ ਕੰਮ ਬਹੁਤ ਬਿਜ਼ੀ ਚੱਲ ਰਿਹਾ। ਪਹਿਲਾ ਦਿਨ ਔਰ ਪਹਿਲੇ ਦਿਨ ਹੀ ਰਸ਼ ਪਿਆ ਹੋਇਆ। ਤਾਂ ਮੈਡਮ ਨੂੰ ਰਿਕੁਐਸਟ ਕਰਦੇ ਹਾਂ ਕਿ ਆਪਾਂ ਫੈਸ਼ਨ ਵਾਲੇ ਸੈਕਸ਼ਨ 'ਚ ਚੱਲਦੇ ਹਾਂ, ਸਾਨੂੰ ਪਹਿਲਾਂ clothes ਹੀ ਦਿਖਾ ਦਿਓ
ਬਿਲਕੁਲ। ਠੀਕ।
ਫਸਟ ਫਲੋਰ ਤੇ।
ਹਾਂਜੀ।
ਸਾਥੀਓ, ਹੁਣ ਆਪਾਂ ਫੈਸ਼ਨ ਦੇ ਸੈਕਸ਼ਨ ਵਿੱਚ ਆ ਗਏ ਹਾਂ, clothes ਦੇ ਸੈਕਸ਼ਨ 'ਚ ਆ ਗਏ ਹਾਂ, ਔਰ ਖਾਸ ਗੱਲ ਇਹ ਹੈ ਕਿ ਇੱਥੇ ਪਾਪਾ ਲਈ, ਮੰਮਾ ਲਈ, ਭਈਆ ਲਈ, ਦੀਦੀ ਲਈ, ਸਾਰੇ ਲਈ ਕੱਪੜੇ ਮਿਲਣਗੇ ਔਰ ਸ਼ੁਰੂਆਤ ਜਿਹੜੀ ਹੈ ਸਿਰਫ ਇੱਕ ਸੌ ਨੜਿਨਵੇਂ ਰੁਪਏ ਤੋਂ ਹੋ ਜਾਂਦੀ ਹੈ। ਮੈਡਮ, ਬੜੇ ਹੀ ਟ੍ਰੈਂਡੀ clothes ਦੇਖ ਪਾ ਰਹੇ ਹਾਂ, ਫੈਸ਼ਨੇਬਲ ਕੱਪੜੇ ਆ ਬੱਚਿਆਂ ਦੇ। ਇਹ ਇੱਕ ਸੌ ਨੜਿਨਵੇਂ ਰੁਪਏ 'ਚ ਕਿਵੇਂ ਸ਼ੁਰੂਆਤ ਕੀਤੀ? ਜਿੱਥੋਂ ਮੈਨੂਫੈਕਚਰ ਕਰਾਏ ਆ, ਉਹਨੂੰ ਇਮੋਸ਼ਨਲ ਤਾਂ ਨਹੀਂ ਕਰ ਦਿੱਤਾ?
ਨਹੀਂ ਨਹੀਂ ਜੀ, ਸਾਡਾ ਕੰਸੈਪਟ ਹੀ ਇਹ ਆ ਕਿ ਸਾਡੇ ਨੜਿਨਵੇਂ ਰੁਪਏ ਤੋਂ ਸ਼ੁਰੂ ਆ ਅਤੇ ਹਜੇ ਸਿਰਫ ਲਾਂਚਿੰਗ ਹੀ ਆ।
ਹੂੰ ਹੂੰ
ਸਾਡਾ ਪਹਿਲਾ ਸਟੋਰ ਆ ਜਿੱਥੇ ਅਸੀਂ nawanshahr ਦੇ ਵਿੱਚ ਆਪਣਾ ਫੈਸ਼ਨ ਦਾ, ਅਪੈਰਲ ਦਾ ਲਾਂਚ ਕੀਤਾ ਆ ਅਤੇ ਟ੍ਰਿਪਲ ਨਾਈਨ ਤੋਂ ਅੰਦਰ ਹੀ ਆ ਸਾਰੇ ਕੱਪੜੇ।
ਹੂੰ ਹਜ਼ਾਰ ਤੋਂ ਥੱਲੇ ਥੱਲੇ, ਮਤਲਬ ਨੜਿਨਵੇਂ ਰੁਪਏ ਤੋਂ ਸ਼ੁਰੂ ਹੋ ਕੇ ਇੱਕ ਸੌ ਦੇ ਨੋਟ ਤੋਂ ਲੈ ਕੇ ਦੋ ਪੰਜ ਸੌ ਦੇ ਨੋਟ ਤੱਕ ਗੱਲ ਨਿਬੜ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ ਸਰ।
ਅੱਛਾ, ਇਹ ਡਿਜ਼ਾਈਨ ਬੜੇ ਅੱਛੇ ਅੱਛੇ ਆ, ਤੁਸੀਂ ਦਿਖਾ ਸਕਦੇ ਹੋ ਜੇ ਕੋਈ ਦਿਖਾਣਾ ਹੋਵੇ?
ਹਾਂਜੀ ਸਰ।
ਜਿਵੇਂ ਮਾਂ ਪਿਓ ਬੜੇ ਕੌਨਸ਼ੀਅਸ ਹੁੰਦੇ ਬੱਚਿਆਂ ਨੂੰ ਅੱਛੇ ਕੱਪੜੇ ਪਹਿਨਾਉਣ ਦੇ। ਵੈਰੀ ਨਾਈਸ, ਕੁਆਲਿਟੀ ਵੀ ਆਪਾਂ ਚੈੱਕ ਕਰ ਲਈਏ ਤਾਂ ਸੌਫਟ ਹੈ, ਕਿਉਂਕਿ ਮਾਤਾ ਪਿਤਾ ਨੂੰ ਇਹੀ ਚਿੰਤਾ ਹੁੰਦੀ ਹੈ ਕਿ ਬੱਚੇ ਦੇ ਕਿਤੇ ਰੈਸ਼ਸ ਨਾ ਹੋਣ।
ਤੁਸੀਂ ਦੇਖ ਲਓ।
ਔਰ ਹੂੰ ਸਟਾਈਲ ਵੀ ਅੱਛਾ ਹੈ, ਡਿਜ਼ਾਈਨ ਅੱਛਾ ਹੈ, ਬੱਚੇ ਵੀ ਖੁਸ਼ ਹੋਣਗੇ, ਤੁਹਾਡਾ ਵਾਲਟ ਵੀ ਖੁਸ਼, ਬੱਚੇ ਵੀ ਖੁਸ਼, ਹਨਾ?
ਬਿਲਕੁਲ ਕਾਟਨ ਆ। ਬਿਲਕੁਲ।
ਜੇਬ ਖਰਚਾ ਵੀ ਘੱਟ ਪਰ ਖੁਸ਼ੀ ਜ਼ਿਆਦਾ। ਭੈਣਾਂ ਲਈ ਕੀ ਹੈ ਜੀ? ਬੱਚਿਆਂ ਲਈ ਆ? ਅੱਛਾ, ਬੱਚਿਆਂ ਦਾ ਸੈਕਸ਼ਨ ਹੈ ਸਾਰਾ।
ਹਾਂਜੀ, ਇਹ ਬੋਆਏਜ਼ ਦਾ ਆ ਜਾਏਗਾ, ਬੱਚਿਆਂ ਦਾ।
ਹੂੰ ਤੇ ਬੇਟੀਆਂ ਦਾ, ਗਰਲਸ ਦਾ ਸੈਕਸ਼ਨ ਆ ਗਿਆ।
ਬਾਕੀ ਗਰਲਸ ਦਾ ਆ ਜਾਏਗਾ ਇੱਧਰ। ਹਾਂਜੀ।
ਇੱਕ ਵਾਰੀ ਦਿਖਾ ਦਈਏ, ਕਿਉਂਕਿ ਧੀਆਂ ਜ਼ਿਆਦਾ ਜ਼ਿੱਦ ਕਰਦੀਆਂ ਫਿਰ ਕਿ ਮੈਂ ਜਾਊਂਗੀ, ਮੈਂ ਲਊਂਗੀ। ਆਹੋ, ਅੱਛਾ, ਸੌਫਟ ਬਹੁਤ ਹੈ ਇਹ। ਫਿਰ ਤੁਸੀਂ ਇਹਦੀ ਕੁਆਲਿਟੀ ਦਾ ਸਟੈਂਡਰਡ ਨੂੰ ਕਿਵੇਂ ਮੈਚ ਕਰਦੇ ਹੋ?
ਕੁਆਲਿਟੀ ਤੁਹਾਨੂੰ ਫੀਲ ਕਰੇ ਤੇ ਹੀ ਪਤਾ ਲੱਗ ਜਾਏਗਾ ਕਿ ਕੁਆਲਿਟੀ ਬਹੁਤ ਵਧੀਆ ਆ।
ਹੂੰ ਤੇ ਪ੍ਰਾਈਸ?
ਪ੍ਰਾਈਸ ਵੀ ਵਧੀਆ ਹੀ ਆ, ਜਦੋਂ ਆਪਣੇ ਟ੍ਰਿਪਲ ਨਾਈਨ ਤੇ ਅੰਦਰ ਹੀ ਆ ਪ੍ਰਾਈਸ ਤਾਂ ਫਿਰ।
ਹੂੰ ਹੂੰ ਮਤਲਬ ਲੁੱਟ ਨਹੀਂ ਹੈ, ਜੈਨੂਇਨ ਜਿਹਾ ਹੈ, ਤੁਹਾਡੇ ਪਾਕਟ 'ਚ ਆ ਜਾਊਗਾ, ਪਾਕਟ ਫਰੈਂਡਲੀ ਹੈ।
ਹਾਂਜੀ, ਲੁੱਟ ਨਹੀਂ ਆ। ਹਾਂਜੀ। ਹਾਂਜੀ।
ਹੁਣ ਭੈਣਾਂ ਲਈ ਕੀ ਕੀ ਹੈ ਜੀ, ਉਹ ਦਿਖਾਓ, ਕਿਉਂਕਿ ਫਿਰ ਜੇ ਭੈਣਾਂ ਨੂੰ ਪਸੰਦ ਆ ਗਿਆ ਤੁਹਾਡਾ ਸਟਾਕ ਤਾਂ ਰਸ਼ ਪੈ ਜਾਣਾ।
ਹਾਂਜੀ। ਹਾਂਜੀ।
ਦਿਖਾਓ ਜੀ,
ਬਾਕੀ ਆਪਣੇ ਕੋਟ ਸੈਟਸ ਆ ਜਾਂਦੇ, ਜੋ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਆ।
ਬਹੁਤ ਸ਼ਾਨਦਾਰ ਹੈ।
ਹਜ਼ਾਰ ਰੁਪਏ ਦੇ ਵਿੱਚ ਬਿਲਕੁਲ ਤੁਹਾਨੂੰ ਐਮਬਰਾਇਡਰਡ ਜਿਹੜਾ ਆ ਪੀਸ ਤੁਹਾਨੂੰ ਮਿਲਣਾ ਆ।
ਅੱਛਾ, ਮੈਡਮ ਦੀ ਸਪੈਸ਼ਲਿਟੀ ਵੀ ਇਸ ਸੈਕਸ਼ਨ ਦੀ ਹੈ ਔਰ ਤਾਂ ਹੀ ਤੁਹਾਨੂੰ ਡਿਟੇਲ 'ਚ ਦੱਸ ਪਾ ਰਿਹਾ।
ਹਾਂਜੀ।
ਸਿਰਫ ਨੌ ਸੌ ਨੜਿਨਵੇਂ ਰੁਪਏ 'ਚ ਕੋਟ ਸੈਟ ਜਿਹੜਾ ਤੁਹਾਨੂੰ ਮੁਹੱਈਆ ਹੋਵੇਗਾ, ਬਹੁਤ ਸ਼ਾਨਦਾਰ।
ਤੇ ਸੱਤ ਸੌ ਰੁਪਏ ਤੋਂ ਸ਼ੁਰੂ ਆ, ਹਜ਼ਾਰ ਦੇ ਤੱਕ ਹੀ ਆ ਬਸ।
ਅੱਛਾ, ਆਹ ਬਹੁਤ ਸ਼ਾਨਦਾਰ ਹੈ ਜੀ। ਇਹਦਾ ਪ੍ਰਾਈਸ ਕੀ ਹੈ?
ਇਹਦਾ ਪ੍ਰਾਈਸ ਵੀ ਤੁਹਾਨੂੰ ਹਜ਼ਾਰ ਰੁਪਏ ਹੀ ਆ।
ਹਜ਼ਾਰ ਤੋਂ ਥੱਲੇ ਹੀ ਹੈ, ਇੱਕ ਰੁਪਇਆ ਵਾਪਸ ਹੋ ਜਾਣਾ।
ਹਾਂਜੀ। ਹਾਂਜੀ।
ਅੱਛਾ, ਜੇ ਤੁਸੀਂ ਛੇ ਸੱਤ ਰੁਪਏ ਦੀ ਹੋਰ ਸ਼ਾਪਿੰਗ ਕਰ ਲਈ ਤਾਂ ਤੁਹਾਨੂੰ ਸ਼ੂਗਰ ਜਿਹੜੀ ਉਹ ਸੱਤ ਰੁਪਏ 'ਚ ਮਿਲ ਜਾਣੀ।
ਹਾਂਜੀ। ਬਿਲਕੁਲ।
ਅੱਛਾ, ਇਹ ਬਹੁਤ ਸ਼ਾਨਦਾਰ ਹੈ, ਪਾਰਟੀ ਵੇਅਰ ਵੀ ਇਹਨੂੰ ਪਾਰਟੀ 'ਚ ਵੀ ਪਾ ਸਕਦੇ ਹੋ।
ਹਾਂਜੀ। ਹਾਂਜੀ।
ਜੀ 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 ਇਹ ਵੀ ਹਜ਼ਾਰ ਤੋਂ ਥੱਲੇ।
ਹਾਂਜੀ।
ਮਤਲਬ ਤੁਸੀਂ ਜਿੰਨਾ ਵੀ ਡਿਸਪਲੇ 'ਤੇ ਤੁਹਾਨੂੰ ਨਜ਼ਰ ਆ ਰਿਹਾ, ਹਜ਼ਾਰ ਤੋਂ ਵਧਣਾ ਨਹੀਂ, ਘਟੇ ਜਾਊ, ਘੱਟ ਜਾਊ।
ਹਾਂਜੀ। ਹਾਂਜੀ, ਇਹ ਤੁਹਾਡੇ ਜਿਹੜੇ ਆ ਜਾਂਦੇ ਸੱਤ ਸੱਤ ਸੌ ਦੇ ਹੀ ਆ ਬਸ।
ਹੂੰ ਰਸ਼ ਪੈਣ ਵਾਲਾ ਹੈ, ਤਿਆਰੀ 'ਚ ਰਹੋ।
ਹਾਂਜੀ।
ਹਾਂ, ਆ ਬਹੁਤ ਸਾਰਾ ਸਟਾਕ ਹੈ, ਦਿਖਾ ਦਿਓ ਜੀ।
ਬਾਕੀ ਇੱਧਰ ਆਪਣੇ ਕੁਰਤੇ ਆ ਜਾਣੇ ਆ, ਡਰੈਸਿਸ ਆ ਜਾਣੀਆਂ ਆ, ਸ਼ਾਰਟ ਕੁਰਤੀਜ਼ ਆ ਜਾਣੀਆਂ ਜੋ ਜੀਨਸ ਦੇ ਨਾਲ ਵੇਅਰ ਕਰ ਸਕਦੇ ਆ।
ਹੂੰ ਹੂੰ ਅੱਛਾ ਮੈਮ, ਡਿਜ਼ਾਈਨ ਤਾਂ ਬਹੁਤ ਸੋਹਣੇ ਆ, ਟ੍ਰੈਂਡੀ ਹੈ, ਬਹੁਤ ਫੈਸ਼ਨੇਬਲ ਹੈ।
ਹਾਂਜੀ।
ਆਪਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਹਿਸਾਬ ਨਾਲ ਇਹਨੂੰ ਦੇਖ ਸਕਦੇ, ਜੇ ਮੁਆਕਨ ਕਰੀਏ ਤਾਂ ਬਿਲਕੁਲ ਐਕੂਰੇਟ ਹੈ। ਲੇਕਿਨ ਕੁਆਲਿਟੀ ਦੀ ਗੱਲ ਕਰੀਏ, ਕਿਤੇ ਕੋਈ ਰੈਸ਼ਸ ਤਾਂ ਨਹੀਂ ਹੋ ਜਾਊਗੇ?
ਨਹੀਂ ਨਹੀਂ ਸਰ, ਪਿਓਰ ਕਾਟਨ ਆ।
ਹੂੰ
ਕੋਈ ਇੱਦਾਂ ਦੇ ਸਕਿਨ ਨੂੰ ਆਪਣੀ ਨੂੰ ਹਾਰਮ ਨਹੀਂ ਕਰੂੰਗਾ, ਕੋਈ ਰੈਸ਼ਿਸ ਨਹੀਂ ਹੋਣਗੇ।
ਹੂੰ ਕੋਈ ਦਿੱਕਤ ਨਾ ਆਵੇ ਬਾਅਦ ਚ, ਭੈਣਾਂ ਬਾਅਦ ਚ ਨਾਰਾਜ਼ ਨਾ ਹੋਣ।
ਨਹੀਂ ਨਹੀਂ ਸਰ, ਇੱਦਾਂ ਨਹੀਂ।
ਜੇ ਬਾਅਦ ਚ ਨਾਰਾਜ਼ ਨਹੀਂ ਫਿਰ ਚੰਗੀ ਗੱਲ ਨਹੀਂ।
ਨਹੀਂ ਨਹੀਂ ਸਰ, ਇਹ ਆਪਾਂ ਜੇ ਦੇਖੋ ਗਲਤ ਪ੍ਰੋਡਕਟ ਕੋਈ ਆਪਾਂ ਪ੍ਰਮੋਟ ਕਰਦੇ ਆ ਤਾਂ ਸਾਡੇ ਕੋਲ ਕੋਈ ਦੁਬਾਰਾ ਆਊਗਾ ਵੀ ਨਹੀਂ।
ਹੂੰ
ਕਸਟਮਰ ਸਰਵਿਸ ਤਾਂ ਅਸੀਂ ਵਧੀਆ ਕਰਨੀ ਹੀ ਆ, ਹੈ ਨਾ।
ਹੂੰ ਅੱਛਾ, ਆ ਅੱਠ ਸੌ ਉਨੰਜਾ ਦਾ।
ਹਾਂਜੀ।
ਹੂੰ ਸ਼ਾਨਦਾਰ ਹੈ, ਕੁਆਲਿਟੀ ਵੀ ਅੱਛੀ ਹੈ।
ਹੁਣ ਆ ਜੇ ਸ਼ਾਰਟ ਕੁਰਤੀਜ਼ ਆ, ਸਿਰਫ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਾਰਟ ਕੁਰਤੀਜ਼ ਮਿਲ ਰਹੀਆਂ, ਜੋ ਕਿ ਕਿਤੇ ਵੀ ਨਹੀਂ ਮਿਲਣੀਆਂ ਤੁਹਾਨੂੰ।
ਹੂੰ ਲੋਕਲ ਤੁਹਾਨੂੰ ਕਿਤੇ ਨਹੀਂ ਮਿਲਣਾ, ਲੁਧਿਆਣੇ ਹੀ ਜਾਣਾ ਪੈਣਾ ਤੇਲ ਖਰਚ ਕੇ।
ਪਿਓਰ ਕੋਟਨ ਆ। ਹਾਂਜੀ। ਹਾਂਜੀ।
ਅੱਛਾ, ਔਰ ਇਹਨਾਂ ਨੇ ਪੀਸ ਵੀ ਸਾਰੇ ਸਿਲੈਕਟਿਵ ਲਿਆਂਦੇ ਆ।
ਹਾਂਜੀ।
ਇਹ ਮੈਨੂੰ ਇੱਕ ਹੋਰ ਗੱਲ ਪਤਾ ਲੱਗੀ, ਕਹਿੰਦੇ ਕਿ ਇੱਕ ਵਾਰੀ ਜਿਹੜੇ ਆਰਟੀਕਲਸ ਆ ਜਾਂਦੇ ਉਹ ਰਿਪੀਟ ਨਹੀਂ ਹੁੰਦੇ।
ਨਹੀਂ ਨਹੀਂ ਸਰ, ਰਿਪੀਟ ਨਹੀਂ ਹੁੰਦੇ, ਨਹੀਂ।
ਰਿਪੀਟ ਨਹੀਂ ਕਰਦੇ ਤੁਹਾਡੇ? ਮਤਲਬ ਇਹ ਹਫਤੇ ਜੇ ਇੱਕ ਵਾਰੀ ਸਟਾਕ ਕਲੀਅਰ ਹੋ ਗਿਆ, ਮੁੜ ਕੇ ਮਹੀਨੇ ਬਾਅਦ ਜਾਂ ਹਫਤੇ ਬਾਅਦ।
ਹਾਂਜੀ। ਤੁਹਾਨੂੰ ਨਿਊ ਨਿਊ ਵੈਰਾਈਟੀ ਜਿਹੜੀ ਹੈ ਦੇਖਣ ਨੂੰ ਮਿਲਣੀ ਹੈ, ਕਿ ਕਸਟਮਰ ਆ ਕੇ ਇਹ ਨਹੀਂ ਕਹਿ ਸਕਦਾ ਵੀ ਇਹੀ ਪੀਸ ਤੁਹਾਡੇ ਕੋਲ ਹੈਗੇ, ਇਹੀ ਆਰਟੀਕਲਸ ਆ।
ਪੈਂਟਸ ਵਗੈਰਾ ਵੀ ਨੂੰ ਭੈਣਾਂ ਨੂੰ।
ਹਾਂਜੀ, ਲੇਡੀਜ਼ ਪੈਂਟਸ ਵੀ ਆ, ਟੌਪ ਵੀ ਆ ਜਾਣਗੇ।
ਹੂੰ ਹੂੰ ਮਤਲਬ ਤੁਸੀਂ ਫੇਲ ਕਰਨਾ ਬਾਕੀਆਂ ਨੂੰ।
ਹਾਂਜੀ।
ਕਹਿੰਦੇ ਹਾਂਜੀ, ਠੀਕ ਹੈ। ਆ ਤੁਹਾਡੇ ਇਹਨਾਂ ਕੋਲ ਬਹੁਤ ਸਾਰੀ ਵੈਰਾਈਟੀ ਹੈ, ਤੁਸੀਂ ਆਓਗੇ ਤਾਂ ਤੁਹਾਡਾ ਮਨ ਖੁਸ਼ ਹੋਵੇਗਾ। ਔਰ ਖਾਸ ਗੱਲ ਇਹ ਹੈ ਕਿ ਹਜ਼ਾਰ ਤੋਂ ਥੱਲੇ ਥੱਲੇ ਬਾਰਗਨਿੰਗ ਕਰਨ ਦੀ ਲੋੜ ਹੀ ਨਹੀਂ ਹੈ। ਇਦਾਂ ਨਹੀਂ ਹੈ ਕੋਈ ਤੁਹਾਨੂੰ ਪੱਚੀ ਸੌ ਰੁਪਇਆ ਰੇਟ ਦੱਸ ਦੇਵੇ, ਫਿਰ ਬਾਅਦ 'ਚ ਕਹੋ ਨਹੀਂ ਭਾਜੀ,
ਹੂੰ ਬਾਅਦ ਚ ਕਵੇ ਕਿ ਹਾਂਜੀ ਇੰਨੇ ਤਾਂ ਅਸੀਂ ਲੈਸ ਕਰਤੇ, ਦੇ ਦਿਓ ਤੁਸੀਂ ਅਠਾਰਾਂ ਸੌ, ਕਿੰਨੇ ਕਰ ਦੋ, ਦੇ ਦਿਓ।
ਹਾਂ ਹਾਂ ਭੈਣ ਜੀ ਪੱਚੀ ਸੌ ਸੀਗਾ, ਚੱਲ ਤੁਸੀਂ ਅਠਾਰਾਂ ਸੌ ਦੇ ਦਿਓ।
ਹਾਂਜੀ
ਫਿਰ ਤੁਹਾਡੇ ਮਨ 'ਚ ਆਵੇਗਾ ਤਾਂ ਪੰਦਰਾਂ ਸੌ 'ਚ ਵੀ ਮੰਨ ਸਕਦਾ ਸੀ, ਪਰ ਐਕਚੁਅਲ 'ਚ ਉਹਦੀ ਕੀਮਤ ਤਾਂ ਨੌ ਸੌ ਨੜਿਨਵੇਂ ਹੈ ਨਾ, ਜੋ ਤੁਹਾਨੂੰ ਇੱਥੇ ਲੱਗ ਰਹੀ ਹੈ।
ਹਾਂਜੀ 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 ਹਾਂਜੀ।
ਮੈਨ ਸੈਕਸ਼ਨ ਦਿਖਾ ਦਿਓ ਜੀ।
ਸਿਰਫ ਤਿੰਨ ਸੌ ਰੁਪਏ ਤੋਂ ਟੀ-ਸ਼ਰਟ ਜਿਹੜੀ ਆ ਸ਼ੁਰੂ ਆ, ਪਿਓਰ ਕਾਟਨ ਆ, ਤਾਂ ਆਪਣੀ ਸਕਿਨ ਨੂੰ ਕੁਝ ਵੀ ਇੱਦਾਂ ਹਾਰਮ ਵਗੈਰਾ ਰੈਸ਼ਿਜ਼ ਨਹੀਂ ਹੋਣਗੇ।
ਹੂੰ ਹੂੰ ਕੋ ਪਿਓਰ ਕਾਟਨ ਦੇ ਰੈਸ਼ਸ ਵਗੈਰਾ ਨਹੀਂ?
ਹਾਂਜੀ, ਗਰਮੀਆਂ ਦੇ ਵਿੱਚ ਜਿਹੜਾ ਆ ਆਪਾਂ ਕਹਿੰਦੇ ਹਾਂ ਕਿ ਆਪਾਂ ਕੰਫਰਟੇਬਲ ਹੋਵੇ ਹੈ ਨਾ ਸਟੱਫ, ਤੇ ਉਹੀ ਚੀਜ਼ ਆ ਬਿਲਕੁਲ।
ਹੂੰ ਤੇ ਹਰ ਸੀਜ਼ਨ 'ਚ ਬਦਲਦਾ ਰਹਿੰਦਾ ਜੀ ਤੁਹਾਡੇ ਕੋਲ ਸਟਾਕ?
ਹਾਂਜੀ ਹਾਂਜੀ, ਹਰ ਸੀਜ਼ਨ 'ਚ ਜਿਹੜਾ ਆ ਸੀਜ਼ਨ ਵਾਈਜ਼ ਸਟਾਕ ਆਉਂਦਾ ਰਹਿੰਦਾ।
ਹੁਣ ਸਰਦੀਆਂ ਆਉਣ ਵਾਲੀ, ਉਹਦੀ ਤਿਆਰੀ ਹੈ।
ਹਾਂਜੀ ਸਰ।
ਠੀਕ ਹੈ ਜੀ। ਇਹ ਵੀ ਬੜੀ ਫੈਸ਼ਨੇਬਲ ਟੀ-ਸ਼ਰਟ ਆ, ਮੈਨੂੰ ਅੱਛੀ ਲੱਗੀ ਹੈ। ਆਹ ਹੋ ਗਈ, ਤੁਸੀਂ ਆਹ ਵੈਰਾਈਟੀ ਦੇਖ ਸਕਦੇ ਹੋ, ਬਹੁਤ ਸਾਰੀ ਇਹਨਾਂ ਕੋਲ ਵੈਰਾਈਟੀ ਅਵੇਲੇਬਲ ਹੈਗੀ ਹੈ। ਤੁਸੀਂ ਆ ਕੇ ਇੱਥੇ ਜ਼ਿਆਦਾ ਜਦੋਂ ਟੱਚ ਐਂਡ ਫੀਲ ਕਰੋਗੇ, ਤੁਹਾਨੂੰ ਉਦੋਂ ਪਤਾ ਲੱਗੇਗਾ ਕਿ ਜੋ ਮੈਂ ਕਹਿ ਰਿਹਾ ਉਹ ਸਹੀ ਹੈ ਕਿ ਨਹੀਂ।
ਬਿਲਕੁਲ।
ਬਾਕੀ ਕਾਲਰ ਟੀ-ਸ਼ਰਟਸ ਵੀ ਆ ਜੇ ਦਿਖਾ ਦੇ, ਮੈਨੂੰ ਥੋੜਾ ਐਕਸਪਲੇਨ ਕਰ ਦਿਓ।
ਕਾਲਰ ਟੀ-ਸ਼ਰਟਸ ਆ ਜਾਣਗੀਆਂ, ਬਿਲਕੁਲ ਅਫੋਰਡੇਬਲ ਰੇਟਸ 'ਚ ਹੀ ਆਏ ਵੀ, ਪੰਜ ਸੌ ਤੋਂ ਆ, ਸਾਢੇ ਪੰਜ ਸੌ ਦੀ ਆ, ਬਸ ਇਹੀ ਰੇਟਸ ਦੇ ਵਿੱਚ ਆ।
ਹੂੰ ਜੀ। ਹੂੰ ਠੀਕ ਠੀਕ ਹੈ ਜੀ।
ਮੈਟੀ 'ਚ ਆ ਜਾਣਗੀਆਂ ਬਾਕੀ।
ਇਧਰ ਸ਼ਰਟਸ ਵਗੈਰਾ ਵੀ ਡਿਜ਼ਾਈਨ ਅੱਛੇ ਨੇ।
ਹਾਂਜੀ, ਪ੍ਰਿੰਟਡ ਆ ਜਾਣਗੀਆਂ ਸ਼ਰਟਸ, ਲਾਈਨਿੰਗ ਵਾਲੀਆਂ ਆ ਜਾਣਗੀਆਂ, ਕੈਜੂਅਲ ਸ਼ਰਟਸ ਆ ਆਪਣੇ ਕੋਲ, ਚੀਨੋਜ਼ ਆ ਜਾਣਗੇ, ਪੈਂਟਸ ਆ ਜਾਣਗੀਆਂ।
ਹੂੰ ਚੀਨੋਸ ਮਾੜਾ ਦਿਖਾਈਓ ਚੀਨੋਸ।
ਹਾਂਜੀ, ਕਾਰਗੋ ਪੈਂਟਸ ਆ ਜਾਣਗੀਆਂ ਜੀ।
ਹੂੰ ਜੀ। ਅੱਛਾ, ਸਾਈਜ਼ ਸਾਰੇ ਮਿਲ ਜਾਣਗੇ?
ਹਾਂਜੀ, ਸਾਈਜ਼ ਸਾਰੇ ਮਿਲ ਜਾਣਗੇ।
ਟ੍ਰਿਪਲ ਐਕਸਲ ਮਿਲ ਜਾਏਗਾ?
ਹਾਂਜੀ, ਇਹੀ ਕਨਸੈਪਟ ਆ, ਕਿਉਂਕਿ ਬਾਕੀ ਕਿਸੇ ਮਾਲ ਦੇ ਵਿੱਚ ਆਪਾਂ ਜਾਂਦੇ ਆ ਨਾ, ਅਸੀਂ ਪਹਿਲਾਂ ਹੀ ਇਹ ਆਪਣੇ ਸੀਨੀਅਰਸ ਨੂੰ ਕਿਹਾ ਹੋਇਆ ਕਿ ਥ੍ਰੀ ਐਕਸਲ ਫੋਰ ਐਕਸਲ ਨਹੀਂ ਮਿਲਦਾ ਉੱਥੇ, ਕਿ ਇੱਥੇ ਡਿਮਾਂਡ ਆ ਉਹਨਾਂ ਚੀਜ਼ਾਂ ਦੀ।
ਹੂੰ ਹੂੰ ਇਹ ਤੁਸੀਂ ਫੀਡਬੈਕ ਪਹਿਲੇ ਹੀ ਲੈ ਲਿਆ?
ਹਾਂਜੀ ਹਾਂਜੀ ਸਰ।
ਓਕੇ, ਤਾਂ ਇਹਨਾਂ ਨੇ ਸ਼ਹਿਰ ਵਾਸੀਆਂ ਦਾ ਫੀਡਬੈਕ ਲਿਆ ਹੋਇਆ, ਜੋ ਸ਼ਹਿਰ ਦੀ ਡਿਮਾਂਡ ਹੈ, ਜੋ ਭੈਣਾਂ ਨੇ, ਭਰਾਵਾਂ ਨੇ, ਬੱਚਿਆਂ ਨੇ ਕੁਐਸਚਨਰ ਫਿਲ ਕੀਤੇ ਹੋਣਗੇ, ਉਹਦੇ ਅਕੋਰਡਿੰਗਲੀ ਇਹਨਾਂ ਨੇ ਇੱਥੇ ਸਟਾਕ ਜਿਹੜਾ ਮੁਹੱਈਆ ਕਰਵਾਇਆ। ਫਾਰਮਲਸ ਵੀ ਹੈਗੇ ਆ।
ਹਾਂਜੀ ਸਰ, ਫਾਰਮਲ ਪੈਂਟਸ ਵੀ ਆ ਜਾਣਗੀਆਂ, ਸ਼ਰਟਸ ਵੀ ਆ ਜਾਣਗੀਆਂ। ਤੁਸੀਂ ਫਾਰਮਲ ਪੈਂਟ ਸ਼ਰਟ ਕਿਤੇ ਲੈਣ ਜਾਓਗੇ, ਤੁਹਾਨੂੰ ਪਤਾ ਕਿੰਨੇ ਰੇਟ ਦੇ ਵਿੱਚ ਬਾਹਰ ਮਿਲਦੀਆਂ ਆ, ਤੇ ਇਹ ਵੀ ਤੁਹਾਨੂੰ ਹਜ਼ਾਰ ਦੇ ਸਿਰਫ ਉਹਦੇ ਵਿੱਚ ਹੀ ਹਾਂਜੀ, ਹਜ਼ਾਰ ਤੋਂ ਥੱਲੇ।
ਹੂੰ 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 ਹਜ਼ਾਰ ਤੋਂ ਥੱਲੇ ਹੀ ਇਹ ਵੀ।
ਹਾਂਜੀ,
ਕੀ ਬਾਤ ਹੈ, ਕੀ ਬਾਤ ਹੈ, ਕੀ ਚੀਜ਼ ਹੈ ਪੈਸਾ। ਤਾਂ ਇਹ ਵੀ ਤੁਹਾਨੂੰ ਹਜ਼ਾਰ ਤੋਂ
ਪਾਰਟੀ ਵੇਅਰ ਸ਼ਰਟਸ ਵੀ ਹੈਗੀਆਂ ਆ।
ਜੀ। ਤਾਂ ਮੈਕਸਿਮਮ ਟੂ ਮੈਕਸਿਮਮ ਨੌ ਸੌ ਨੜਿਨਵੇਂ ਰੁਪਏ ਪ੍ਰਾਈਸ ਹੈ, ਉਸ ਤੋਂ ਬਾਕੀ ਥੱਲੇ ਥੱਲੇ ਹੈ, ਨੜਿਨਵੇਂ ਰੁਪਏ ਤੋਂ ਸ਼ੁਰੂਆਤ ਹੋ ਜਾਂਦੀ ਹੈ।
ਹਾਂਜੀ।
ਹੁਣ ਆਪਾਂ ਕੈਫੇਟੇਰੀਆ ਚੱਲੀਏ। ਸਾਥੀਓ, ਘੁੰਮ ਘੁੰਮ ਕੇ ਅਸੀਂ ਥੱਕ ਚੁੱਕੇ ਹਾਂ ਤੇ ਹੁਣ ਪਹੁੰਚ ਗਏ ਹਾਂ ਜੀ ਕੈਫੇਟੇਰੀਆ ਵਿੱਚ। ਔਰ ਖਾਸ ਗੱਲ ਇਹ ਹੈ ਕਿ ਜੋ ਇਹਨਾਂ ਦੇ ਪ੍ਰਾਈਸ ਹੈ ਇੱਥੇ, ਟੀ ਦੇ ਅਤੇ ਕਾਫੀ ਦੇ ਬਹੁਤ ਹੀ ਜੈਨੂਅਨ ਹੈ। ਸਿਰਫ ਉੱਨੀ ਰੁਪਏ 'ਚ ਚਾਹ ਸ਼ੁਰੂ ਹੋ ਜਾਂਦੀ ਹੈ ਤੇ ਉਨੱਤੀ ਰੁਪਏ 'ਚ ਕਾਫੀ। ਮੈਮ, ਮੈਨੂੰ ਲੱਗਦਾ ਕਿ ਜਿਹੜੇ ਸਟੂਡੈਂਟਸ ਆ ਉਹਨਾਂ ਦਾ ਫੇਵਰੇਟ ਸਪੌਟ ਬਣ ਜਾਣਾ ਹੈ।
ਹਾਂਜੀ, ਬਿਲਕੁਲ। ਆਪਣਾ ਨੂੰ ਆਪਾਂ ਨੂੰ ਪਤਾ ਵੇ ਆਈਲੈਟ ਸੈਂਟਰ ਵਗੈਰਾ ਨੇੜੇ ਆ, ਸੋ ਕਈ ਵੇਲੇ ਹੁੰਦਾ ਆਪਾਂ ਨਹੀਂ ਲੈ ਕੇ ਆ ਸਕਦੇ ਕੋਈ ਲੰਚ ਵਗੈਰਾ ਵੀ, ਅਫੋਰਡੇਬਲ ਪ੍ਰਾਈਸਿਸ 'ਚ ਜਿਹੜਾ ਸਾਨੂੰ ਸਾਰਾ ਕੈਫੇ ਦਾ ਆਪਣਾ ਨੂੰ ਫੂਡ ਮਿਲ ਜਾ।
ਹੂੰ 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 ਅੱਛਾ, ਚਾਹ ਜਿਹੜੀ ਹੈ, ਟੀ ਹੈ, ਉੱਨੀ ਰੁਪਏ 'ਚ ਸ਼ੁਰੂ ਹੋ ਜਾਂਦੀ ਹੈ, ਜਿੱਥੇ ਅੱਜ ਕੱਲ੍ਹ ਆਮ ਹੀ ਟੀ ਦਾ ਕੱਪ ਹੈ, ਚਾਹ ਦਾ ਕੱਪ ਆ, ਚਾਲੀ ਰੁਪਏ ਤੋਂ ਸ਼ੁਰੂ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਤੇ ਕਾਫੀ ਕਿੰਨੇ ਦੀ ਹੈ ਇੱਥੇ?
ਕੌਫੀ ਉਨੱਤੀ ਰੁਪਏ ਦੀ ਹੈ।
ਕਾਫੀ ਉਨੱਤੀ ਰੁਪਏ 'ਚ, ਚਾਹ ਉੱਨੀ ਰੁਪਏ 'ਚ ਸ਼ੁਰੂ ਹੋ ਜਾਂਦੀ ਹੈ। ਤੇ ਮੈਂ ਦੇਖ ਪਾ ਰਿਹਾ ਇਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ offer ਕਰਦੇ ਹੋ।
ਹਾਂਜੀ।
ਵੈਜ ਬਰਗਰ ਹੈ, ਵੈਜ ਰੈਪ ਹੈ, ਵੈਜ ਗਾਰਲਿਕ ਬ੍ਰੈਡ ਹੈ, ਮੋਮੋਜ਼ ਹੈ, ਵੈਜ ਸਾਈਡਸ ਹੈ, ਮਤਲਬ ਬਹੁਤ ਸਾਰੀ ਆਪਸ਼ਨ ਹੈ। ਇਹ ਸਾਰੀਆਂ ਚੀਜ਼ਾਂ ਇੱਥੇ ਮੁਹੱਈਆ ਵੀ ਹੋਣਗੀਆਂ ਕਿ ਸਿਰਫ ਆਪਾਂ ਬਣਾਇਆ ਪੈਂਪਲੇਟ ਹੀ ਬਣਾਇਆ ਹੋਇਆ ਮੈਨਿਊ?
ਨਹੀਂ ਨਹੀਂ, ਸਾਰਾ ਕੁਛ ਅਵੇਲੇਬਲ ਹੋਏਗਾ।
ਹੂੰ
ਬਰਗਰ ਵੀ ਜਿਹੜੇ ਆਪਣਾ ਕੋਲ ਤੀਹ ਰੁਪਏ ਤੋਂ ਸ਼ੁਰੂ ਆ ਅਤੇ pizza ਆ ਚਾ ਹਾਂਜੀ, pizza ਜਿਹੜਾ ਹੈ ਚਾਲੀ ਰੁਪਏ ਤੋਂ ਸ਼ੁਰੂ ਆ।
ਰੇਹੜੀ ਨਾਲੋਂ ਵੀ ਸਸਤੇ ਕਰ। ਅੱਛਾ, ਜਿਹੜੇ ਸਨੈਕਸ ਹੈ ਫਰੈਸ਼ ਹੋਣਗੇ?
ਹਾਂਜੀ ਹਾਂਜੀ।
ਤੁਹਾਡਾ ਮੈਨਿਊ ਮੈਂ ਦੇਖ ਪਾ ਰਿਹਾ, ਪ੍ਰਾਈਸਿਸ ਸਾਰੇ ਬਹੁਤ ਜੈਨੂਇਨ ਲਿਖੇ ਹੋਏ ਆ, ਪਰ ਫਿਰ ਵੀ ਮਨ 'ਚ ਸਵਾਲ ਆਉਂਦਾ ਕਿ ਪ੍ਰਾਈਸ ਇੰਨੇ ਨੋਮੀਨਲ ਆ, ਫਿਰ ਤੁਸੀਂ ਬੈਲੈਂਸ ਕਿਵੇਂ ਕਰਦੇ ਹੋ, ਕੁਆਲਿਟੀ ਕਿਵੇਂ ਮੇਨਟੇਨ ਰੱਖਦੇ ਹੋ?
ਸਰ, ਅਸੀਂ ਬਲਕ 'ਚ ਮੰਗਵਾਉਂਦੇ ਹਾਂ ਅਤੇ ਖੁਦ ਹੀ ਪ੍ਰੀਪੇਅਰ ਕਰਦੇ ਹਾਂ, ਚਾਹੇ pizza ਬੇਸ ਆ ਜਾਂ ਡੋ ਆ।
ਹੁਣ ਅਸੀਂ pizza ਵੀ ਖਾਧਾ, ਤੁਹਾਡੀ ਸਕਰੀਨ ਤੇ ਤਸਵੀਰ ਚੱਲ ਰਹੀ ਹੈ, ਮੈਂ ਤੇ ਮੇਰੇ ਨਾਲ ਮੇਰੀ ਟੀਮ ਨੇ ਅਸੀਂ ਇਹਨਾਂ ਦਾ pizza ਖਾਧਾ ਵੀ ਹੈ। pizza ਬੇਸ ਇੰਨਾ ਮਤਲਬ ਇਹਨਾਂ ਦਾ ਸਲਿਮ ਸੀਗਾ, ਇੰਨਾ ਅੱਛਾ ਸੀਗਾ, ਇੰਨਾ ਬਿਲਕੁਲ ਲਾਈਟ ਸੀਗਾ, ਔਰ ਜਿਹੜੇ ਇਹਨਾਂ ਦੇ ਵੈਜੀਟੇਬਲ ਸਪਾਈਸੀ ਬਹੁਤ ਫਰੈਸ਼ ਸੀਗੇ, ਤਾਂ ਮਨ ਖੁਸ਼ ਹੋ ਗਿਆ।
ਬਿਲਕੁਲ।
ਇੱਕ ਤੁਸੀਂ ਹੋਰ ਖੁਸ਼ੀ ਦੇ ਰਹੇ ਆ, ਮੈਂ ਸੁਣਿਆ ਕਿ ਚੌਦਾਂ ਪੰਦਰਾਂ ਤਰੀਕ ਨੂੰ pizza ਫ੍ਰੀ ਦੇ ਰਹੇ ਆ, ਕਿ ਕੁਝ ਵੀ ਆਰਡਰ ਕਰਦੀ ਸਾਰਾ ਕੁਝ ਫ੍ਰੀ ਆ?
ਹਾਂਜੀ ਸਰ। ਸਰ, pizza ਫ੍ਰੀ ਹੈ, ਕਿਸੇ ਵੀ ਕਸਟਮਰ ਨੂੰ ਆਪਾਂ ਜਿਹੜਾ pizza ਫ੍ਰੀ ਆ, ਹਾਂਜੀ।
ਤਾਂ ਠੀਕ ਆ, ਜਿਹੜਾ ਆਏਗਾ pizza ਫ੍ਰੀ ਪਾਏਗਾ, ਜਿਹੜਾ ਨਹੀਂ ਆਏਗਾ ਉਹ ਪਛਤਾਏਗਾ, ਕਿਉਂਕਿ ਤੁਹਾਡੇ ਵਾਲਟ ਨੇ ਇੱਕ ਰੁਪਿਆ ਨਹੀਂ ਖਰਚਣਾ। ਤੁਸੀਂ ਇੱਥੇ ਆਣਾ, ਕੈਫੇਟੇਰੀਆ 'ਚ ਆਣਾ, pizza ਆਰਡਰ ਕਰਨਾ, ਤੁਹਾਨੂੰ pizza ਫ੍ਰੀ ਮਿਲਣਾ। ਤਾਂ ਪੰਦਰਾਂ ਅਗਸਤ ਦਾ ਤੁਸੀਂ ਪੂਰਾ ਬੈਨੀਫਿਟ ਲੈ ਸਕਦੇ ਹੋ। ਇੰਡੀਪੈਂਡੈਂਸ ਡੇ ਆ, ਲੇਕਿਨ ਇਹ ਤੁਹਾਡੇ ਨਾਲ ਸੈਲੀਬ੍ਰੇਟ ਕਰਨਗੇ, ਤੁਹਾਡਾ ਪੇਟ ਵੀ ਜਸ਼ਨ ਮਨਾਏਗਾ। ਕੋਈ ਹੋਰ ਗੱਲ ਤੁਸੀਂ ਐਡ ਕਰਨਾ ਚਾਹੋ ਜੀ?
ਯੂਥ ਆ ਜਿਹੜਾ ਮੈਗੀ ਆ ਜਿਹੜਾ ਜ਼ਿਆਦਾ ਪਸੰਦ ਕਰਦਾ, ਮੈਗੀ, ਫਰਾਈਜ਼, ਪਾਸਤਾ, ਸਾਡੇ ਕੋਲ ਸਾਰੀਆਂ ਆਪਸ਼ਨਸ ਹੈਗੀਆਂ ਆ।
ਪਰ ਤੁਸੀਂ ਇੱਥੇ ਆਉਂਦੇ, ਤੁਹਾਨੂੰ ਭੁੱਖ ਲੱਗੀ ਹੋਈ ਹੈ, ਜਿੰਨੀ ਦੇਰ ਤੱਕ ਤੁਸੀਂ ਸਮਾਨ ਖਰੀਦਣਾ ਉਨੀ ਦੇਰ ਤੱਕ ਆਰਡਰ ਤੁਹਾਡਾ ਤਿਆਰ ਵੀ ਹੋ ਜਾਣਾ।
ਹਾਂਜੀ। ਹਾਂਜੀ।
ਤੁਹਾਡੇ ਨਾਲ ਬੱਚੇ ਆ, ਤੰਗ ਕਰੇ, ਉਹਨਾਂ ਨੂੰ ਮੈਗੀ ਵੀ ਖਿਲਾ ਸਕਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਾਸ਼ਰੂਮ ਦੀ ਫੈਸਿਲਿਟੀ ਹੈ ਇੱਥੇ?
ਹਾਂਜੀ ਸਰ, ਵਾਸ਼ਰੂਮ ਹੈਗਾ, ਪਬਲਿਕ ਵਾਸ਼ਰੂਮ ਹੈਗਾ।
ਵਾਸ਼ਰੂਮ ਦੀ ਫੈਸਿਲਿਟੀ ਆ। ਜਿਹੜਾ ਉੱਪਰ ਆਪਾਂ ਫੈਸ਼ਨੇਬਲ ਸੈਕਸ਼ਨ 'ਚ ਜਾ ਕੇ ਆਏ ਆ, ਉੱਥੇ ਟਰਾਇਲ ਰੂਮ ਵੀ ਹੈ ਪੂਰਾ ਪ੍ਰੋਪਰ?
ਹਾਂਜੀ। ਹਾਂਜੀ ਸਰ। ਹਾਂਜੀ।
ਠੀਕ ਹੈ,
ਮੈਨਸ ਦਾ ਅਲੱਗ ਹੈ, ਵੂਮੈਨਸ ਦਾ ਅਲੱਗ ਹੈ।
ਵੂਮੈਨਸ ਦਾ ਲੱਗ ਗਿਆ। ਹੁਣ ਮੈਂ ਚਾਹੁੰਦਾ ਜਾਂਦੇ ਜਾਂਦੇ ਸਾਡੇ ਭੈਣਾਂ ਭਰਾਵਾਂ ਨੂੰ ਤੁਸੀਂ ਬੇਨਤੀ ਕਰ ਦਿਓ ਕਿ ਪੰਦਰਾਂ ਤਰੀਕ ਨੂੰ, ਚੌਦਾਂ ਪੰਦਰਾਂ ਦੋ ਦਿਨ ਤੁਸੀਂ ਜਿਹੜੀ ਇਹ ਓਪਰਚੁਨਿਟੀ ਦੇ ਰਹੇ ਹੋ, ਜਿਹੜੀ offer ਦੇ ਰਹੇ ਹੋ, ਉਹਨੂੰ ਅਵੇਲ ਕਰਨਾ।
ਹਾਂਜੀ। ਸੋ ਜ਼ਰੂਰ ਆਇਓ ਸਾਡੇ ਕੋਲ, ਚੌਦਾਂ ਅਤੇ ਪੰਦਰਾਂ ਤਰੀਕ ਖਾਸ ਹੈਗੀਆਂ, ਜਿਹਦੇ ਕੋਲ ਹਰੇਕ ਕਸਟਮਰ ਨੂੰ ਆ ਜਿਹੜਾ pizza ਆਪਾਂ ਫ੍ਰੀ ਦੇ ਰਹੇ ਹਾਂ।
Pizza ਫ੍ਰੀ, ਹੋਰ ਚਾਹੀਦਾ ਕੀ? Pizza free. ਤੇ ਜਿੰਨੀਆਂ ਵੀ ਇੱਥੇ ਕਮੋਡਿਟੀਜ਼ ਨੇ, ਪ੍ਰੋਡਕਟਸ ਨੇ, ਐਸੈਂਸ਼ੀਅਲ ਗੁੱਡਸ ਨੇ, ਉਹਨਾਂ ਤੇ ਜਿਵੇਂ ਤੁਸੀਂ ਪਹਿਲਾਂ ਕਿਹਾ ਡਿਸਕਾਊਂਟ ਸਾਰਾ ਸਾਲ ਚੱਲਦੇ ਰਹਿਣਗੇ ਔਰ ਫੈਸਟੀਵਲ ਸੀਜ਼ਨ ਤੇ ਡਿਸਕਾਊਂਟ ਵੱਧ ਜਾਂਦੇ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਸਿਮਰਨ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। ਮੈਨੂੰ ਲੱਗਦਾ ਜਿੰਨੀ ਤੁਸੀਂ ਗੱਲ ਕਹੀ ਹੈ ਉਹ ਬਾਕੀਆਂ ਨੇ ਵੀ ਗ੍ਰਹਿਣ ਕਰ ਲਈ ਹੋਵੇਗੀ, ਇੱਥੇ ਪਹੁੰਚਣਗੇ, ਤੁਹਾਨੂੰ ਮੌਕਾ ਦੇਣਗੇ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਜਿੰਨੇ ਵੀ ਸਾਡੇ ਭੈਣ ਭਰਾ ਵੀਡੀਓ ਦੇਖ ਕੇ ਆਉਣਗੇ, ਤੁਸੀਂ ਉਹਨਾਂ ਨੂੰ ਸੈਟੀਸਫਾਈ ਕਰਕੇ ਭੇਜੋਗੇ।
ਹਾਂਜੀ, ਬਿਲਕੁਲ।
ਬਹੁਤ ਸ਼ੁਕਰੀਆ ਜੀ।
Thank.
ਇਹ ਕੋਈ ਆਮ ਮਾਰਟ ਨਹੀਂ ਹੈ, ਖਾਸ ਮਾਰਟ ਹੈ ਜਿੱਥੇ ਤੁਹਾਨੂੰ ਬਹੁਤ ਸਾਰੀ ਫੈਸਿਲਿਟੀ ਮਿਲਦੀ ਹੈ। ਢੇਰ ਸਾਰੀ ਸ਼ਾਪਿੰਗ ਕਰਨ ਤੋਂ ਬਾਅਦ ਤੁਹਾਡਾ ਟਾਈਮ ਵੀ ਬਹੁਤਾ ਵੇਸਟ ਨਹੀਂ ਹੁੰਦਾ, ਕਿਉਂਕਿ ਇੱਥੇ ਤੁਹਾਨੂੰ ਚਾਰ ਬਿਲਿੰਗ ਕਾਊਂਟਰ ਮਿਲਦੇ ਆ ਤੇ ਬੜੀ ਜਲਦੀ ਤੁਹਾਡਾ ਬਿੱਲ ਕੱਟਿਆ ਜਾਂਦਾ ਔਰ ਨਾਲ ਦੀ ਨਾਲ ਤੁਹਾਨੂੰ ਇੱਥੇ ਸ਼ਾਪਿੰਗ ਦਾ ਮਜ਼ਾ ਵੀ ਬਹੁਤ ਆਉਂਦਾ, ਕਿਉਂਕਿ ਹਰ ਇੱਕ ਪ੍ਰੋਡਕਟ ਤੇ ਤੁਹਾਨੂੰ ਕੁਝ ਨਾ ਕੁਝ ਡਿਸਕਾਊਂਟ ਜ਼ਰੂਰ ਮਿਲਦਾ। ਇੱਕ ਵਾਰੀ ਤੁਹਾਨੂੰ ਮੈਂ ਐਡਰੈਸ ਕਨਫਰਮ ਫਿਰ ਤੋਂ ਕਰ ਦਵਾਂ ਜੀ। ਅਸੀਂ ਇਸ ਸਮੇਂ ਨਵਾਂ ਸ਼ਹਿਰ ਬੰਗਾ ਰੋਡ ਸੁਰਿੰਦਰਾ ਟਾਵਰ ਤੇ ਮੌਜੂਦ ਹਾਂ। ਇੱਥੇ ਚਹਿਲ ਪਹਿਲ ਹਮੇਸ਼ਾ ਹੀ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਗੱਡੀਆਂ ਇੱਥੇ ਖੜੀਆਂ। ਪਾਰਕਿੰਗ ਦੀ ਫੈਸਿਲਿਟੀ ਹੋਰ ਵੀ ਹੈ, ਬੇਸਮੈਂਟ ਦੇ ਵਿੱਚ ਹੈ। ਔਰ ਤੁਸੀਂ ਇੱਥੇ ਆਓ, ਆਪਣੇ ਸ਼ਾਪਿੰਗ ਐਕਸਪੀਰੀਅੰਸ ਨੂੰ ਖਾਸ ਬਣਾਓ। ਜਿਵੇਂ ਇਹਨਾਂ ਨੇ ਲਿਖਿਆ ਕਿ ਸੱਤ ਪਰਸੈਂਟ ਤੋਂ ਡਿਸਕਾਊਂਟ ਸ਼ੁਰੂ ਹੋ ਕੇ ਪੰਜਾਹ ਪਰਸੈਂਟ ਤੱਕ ਚਲੇ ਜਾਂਦਾ ਹੈ। ਇੱਕ ਹਜ਼ਾਰ ਦੀ ਜੇ ਤੁਸੀਂ ਸ਼ਾਪਿੰਗ ਕਰਦੇ ਹੋ ਨੌ ਸੌ ਨੜਿਨਵੇਂ ਰੁਪਏ ਦੀ, ਤਾਂ ਤੁਹਾਨੂੰ ਸੱਤ ਰੁਪਏ ਦੇ ਅੰਦਰ ਇੱਕ ਕਿਲੋ ਜਿਹੜੀ ਖੰਡ ਆ ਉਹ ਫ੍ਰੀ ਮਿਲਦੀ ਹੈ। ਔਰ ਉਸ ਦੇ ਨਾਲ ਦੀ ਨਾਲ ਇਹ ਆਪਣੇ ਆਪ ਵਿੱਚ ਨਵਾਂ ਸ਼ਹਿਰ ਦੀ ਹਿਸਟਰੀ ਵਿੱਚ ਨਵਾਂ ਚੈਪਟਰ ਲਿਖਿਆ ਗਿਆ, ਪਹਿਲਾ ਚੈਪਟਰ ਲਿਖਿਆ ਗਿਆ। ਇਹ ਜਿਹੜਾ ਮਾਰਟ ਆ ਇਹ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਸਾਲ ਦੇ ਤੇ ਸੱਤੇ ਦਿਨ ਹਫਤੇ ਦੇ ਖੁੱਲਾ ਰਹੇਗਾ ਔਰ ਤੁਹਾਨੂੰ ਇਹ ਜਿਹੜਾ ਮਾਰਟ ਆ welcome ਕਰ ਰਿਹਾ, ਉਡੀਕ ਰਿਹਾ ਕਿ ਤੁਸੀਂ ਆਓ ਤੇ ਇਹ ਤੁਹਾਡਾ ਸਾਥ ਦੇਣ ਤੇ ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਜਿਹੜਾ ਆ ਉਹ ਪ੍ਰੋਵਾਈਡ ਕਰਾਉਣ। ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਤਾਂ ਇੱਕ ਜ਼ਰੀਆ ਆ ਤਾਂ ਜੋ ਤੁਹਾਡਾ ਬੈਨੀਫਿਟ ਹੋ ਸਕੇ, ਕਿਸ ਦਾ ਬਿਜ਼ਨਸ ਚੱਲ ਸਕੇ। ਬਾਕੀ ਤੁਹਾਡੇ ਜਿੰਨੇ ਵੀ ਕਮੈਂਟ ਹੁੰਦੇ ਆ ਸਾਡੇ ਲਈ ਬਹੁਤ ਸਤਿਕਾਰਯੋਗ ਹੁੰਦੇ ਆ। ਅਸੀਂ ਤੁਹਾਡੇ ਹਰ ਇੱਕ ਕਮੈਂਟ ਤੇ ਗੌਰ ਕਰਦੇ ਆ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਈਓ। ਬੜੇ ਰਹਿਣਾ ਵੀ ਨਵਾਂਸ਼ਹਿਰ ਛੋਟੀ dinesh suri ਕੈਮਰਾ ਪਰਸਨ ਵਿੱਚ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।